ਜੇਕਰ ਇਸ ਦਾ ਨਾਮ ਹੋਲੀ ਬੰਪਰ ਦਾ ਮਿਥੁਨ ਜਾਂ ਤੁਲਾ ਰਾਸ਼ੀ ਤੋਂ ਬਾਹਰ ਵਗ ਗਿਆ ਤਾਂ ਪੰਡ ਲਾਟਰੀ ਏਜੰਸੀ ਅਮਰਗੜ੍ਹ ਵਾਲਾ ਲਾਟਰੀ ਦਾ ਕੰਮ ਛੱਡ ਦੂ ਮੈਡਮ ਜੀ।
ਹਾਂ।
ਹੋਰ ਨਹੀਂ ਕੋਈ ਕਰ ਸਕਦਾ ਨਾ ਕਰੇ, ਜੋ ਕਹਿਣੇ ਆ ਕਰਕੇ ਦਿਖਾਉਣੇ ਆ, ਦੁਨੀਆ ਤੋਂ ਅਲੱਗਾ ਕੰਮ ਕਰਦੇ ਆ।
ਹਾਂ ਹਾਂ।
ਪੰਜ ਸੌ ਬੰਦੇ ਦੀ ਲਾਈਨ ਲੱਗਦੀ ਆ, ਉਹ ਪੰਡ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਤੇ ਲੱਗਦੀ ਆ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰਦੇ ਆ।
ਐਤਕੀ ਦੱਸੋਗੇ ਕਿ ਕਿਹੜੀ ਰਾਸ਼ੀ ਵਾਲੇ ਨੂੰ ਜਿਹੜਾ ਢਾਈ ਕਰੋੜ ਦਾ ਜਿਹੜਾ ਫਾਇਦਾ ਹੋਣ ਵਾਲਾ ਹੈ?
ਇਸ ਵਾਰ ਤਾਂ ਆਪਾਂ ਜਿਹੜੇ ਲੋਕ ਮੇਰੇ ਨਾਲ ਨਾਰਾਜ਼ ਸੀ ਉਹ ਆਪਾਂ ਨੇ ਖੁਸ਼ ਕਰ ਦਿੰਦੇ ਨੇ ਮੈਡਮ।
ਹਾਂ
ਮੈਨੂੰ ਕਮੈਂਟ ਵੀ ਆਉਂਦੇ ਸੀ ਆ ਕੇ ਕਹਿੰਦੇ ਵੀ ਵੀ ਸਾਡੀ ਰਾਸ਼ੀ ਦੀ ਵਾਰੀ ਕਦੋਂ ਆਊਗੀ? ਮੈਂ ਉਹਨਾਂ ਨੂੰ ਕਿਹਾ ਸੀ ਵੀ ਆਊਗੀ, ਰੁਕੋ।
ਹਾਂ।
ਇਸ ਵਾਰ ਨਾ ਕੁੰਭ, ਨਾ ਸਿੰਘ, ਨਾ ਮੇਸ।
ਹਾਂ।
ਇਸ ਵਾਰ ਹੁਣ ਇਸ ਟਾਈਮ ਜਿਹੜਾ ਹੋਲੀ ਬੰਪਰ ਹੈ ਤੇ ਵਿਸਾਖੀ ਬੰਪਰ ਅੱਗੇ ਆਊਗਾ ਜੇ ਗਵਰਨਮੈਂਟ ਨੇ ਭੇਜਿਆ ਨਹੀਂ, ਜਾਂ ਮੰਥਲੀ ਲਾਟਰੀ ਢਾਈ ਕਰੋੜ।
ਹੂੰ।
ਦੋ ਰਾਸ਼ੀਆਂ ਕਲੀਅਰ ਨੇ ਜੀ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ। ਸਾਡੇ ਕੋਲ ਟਿਕਟਾਂ ਲੈਂਦੇ ਨੇ, ਸਾਡੇ ਰਜਿਸਟਰ ਤੋਂ ਉਹਨਾਂ ਦੇ ਸੀਰੀਅਲ ਨੰਬਰ ਲੱਗਦੇ ਨੇ, ਉਹ ਰੱਖੜੀ ਬੰਪਰ ਤੱਕ ਚੱਲਣੇ ਨੇ ਤੇ ਰੱਖੜੀ ਬੰਪਰ ਤੱਕ ਚੱਲਣੇ ਨੇ।
ਅੱਛਾ। ਅੱਛਾ।
ਰੱਖੜੀ ਬੰਪਰ ਤੋਂ ਲੈ ਕੇ ਜਿਸ ਦਿਨ ਉਹਦਾ ਡਰਾਅ ਹੋਊਗਾ, ਦੂਏ ਦਿਨ ਆਪਣੇ ਬੁਲਟ ਮੋਟਰਸਾਈਕਲ ਨਾਲ ਸਨਮਾਨ ਕਰਨਾ ਇੱਕ ਕਸਟਮਰ ਨੂੰ। ਵੀ WhatsApp ਤੋਂ ਗੁਰੇਜ਼ ਕਰੋ, ਨਾ ਟਿਕਟ ਪਾਓ, WhatsApp ਤੇ ਫਰਾਡ ਹੁੰਦਾ।
ਹੂੰ।
ਤੇ ਦੂਜਾ ਨੰਬਰ, ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ।
ਠੀਕ ਹੈ।
ਜੇਕਰ ਕੋਈ ਕਿਸੇ ਵੀਰ ਨੂੰ ਕਾਲ ਆਉਂਦੀ ਹੈ ਵੀ ਮੈਂ ਪੰਡਤ ਬੋਲ ਰਿਹਾ, ਤੁਹਾਡੀ ਲਾਟਰੀ ਲੱਗਣੀ ਆ, ਤੁਹਾਡੇ ਫੋਨ ਨੰਬਰ ਆ, ਤੁਸੀਂ ਪੈਸੇ ਪਾਓ, ਤਾਂ ਕਿਸੇ ਨੂੰ ਨਾ ਪਾਓ, ਉਹਨਾਂ ਦਾ ਫਰਾਡ ਹੋਊਗਾ।
ਹੂੰ। ਦੱਸੋਗੇ ਕਿ ਕਿਸ ਤਰੀਕੇ ਨਾਲ ਤੁਸੀਂ ਇੱਕ ਡੇਟ ਆਫ ਬਰਥ ਦੇਖ ਕੇ ਹੀ ਲੋਟਰੀ ਦਿੰਦੇ ਹੋ, ਕਾਰਨ ਕੀ ਹੈ ਇਹਦੇ ਪਿੱਛੇ?
ਹਾਂਜੀ ਹਾਂ। ਪਰ ਜਿਹੜਾ ਮੇਰਾ ਜੋਤਿਸ਼ ਆ ਉਹ ਮੈਂ ਪ੍ਰੈਕਟੀਕਲ ਘਰੋਂ ਸਿੱਖਿਆ ਹੋਇਆ, ਇਹਦੇ ਲਈ ਕੋਈ ਪੜ੍ਹਾਈ ਨਹੀਂ, ਆਪਦੇ ਬਜ਼ੁਰਗਾਂ ਤੋਂ ਸਿੱਖਿਆ।
ਅੱਛਾ।
ਕਈ ਵਾਰ ਪਤਾ ਕੀ ਹੁੰਦਾ, ਕਸਟਮਰ ਕਹਿੰਦਾ ਸਾਡਾ ਫੋਨ ਨਹੀਂ ਲੱਗਿਆ ਜਾਂ ਫੋਨ ਨਹੀਂ ਚੱਕਿਆ, ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਫੋਨ ਲੱਗੇ ਜਾਂ ਨਾ ਲੱਗੇ, ਜੋ ਤੁਹਾਨੂੰ ਬੋਲਦਾ ਪੰਡਤ ਤੁਹਾਨੂੰ ਦਫ਼ਤਰ ਹੀ ਮਿਲੂਗਾ।
ਹੂੰ।
ਅਸੀਂ ਪੰਜ ਕਸਟਮਰ ਚਾਹੁੰਦੇ ਹਾਂ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਨਗੇ, ਕਮੈਂਟ ਕਰਨਗੇ, ਉਹਨਾਂ ਲਈ ਫਸਟ ਸੋਨੇ ਦੀ ਅੰਗੂਠੀ ਹੈ ਜੀ, ਸੈਕੰਡ ਮੋਬਾਈਲ ਐਂਡਰਾਇਡ।
ਕਿਆ ਬਾਤ ਹੈ। ਦੋਗੇ ਕਿ ਸਿਰਫ ਬੋਲ ਹੀ ਰਹੇ ਹੋ?
ਮੈਡਮ ਤੁਹਾਡੇ ਕੋਲ ਚੈਨਲ ਹੈ, ਪੱਤਰਕਾਰੋਂ ਕਹਿ ਰਿਹਾ, ਤੁਹਾਡੇ ਕੋਲ ਸਬੂਤ।
ਹਾਂ। ਹੂੰ
ਤੇ ਤੀਜਾ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ। ਸਾਡੇ ਬਜ਼ੁਰਗਾਂ ਦਾ ਕੰਮ ਸੀ ਪੱਤਰੀ ਵਗੈਰਾ ਦੇਖਦੇ ਸੀ, ਨਿੱਕੇ ਨਿੱਕੇ ਕੋਲੇ ਹੁੰਦੇ ਸੀ, ਅਸੀਂ ਉਹ ਤੋਂ ਥੋੜ੍ਹਾ ਬਹੁਤਾ ਗਿਆਨ ਲੈ ਲਿਆ ਤੇ ਉਹ ਗਿਆਨ ਮੇਰੇ ਕੋਲ ਹੈਗਾ ਸੀ।
ਹੂੰ
ਉਹ ਗਿਆਨ ਮੈਂ ਲਾਟਰੀ ਜਰੀਏ ਲੋਕਾਂ 'ਚ ਵੰਡ ਰਿਹਾ ਤੇ ਲੋਕ ਕਰੋੜਪਤੀ ਤੇ ਲੱਖਪਤੀ ਬਣ ਰਹੇ ਨੇ। ਉਹਨਾਂ ਨੇ ਮੈਨੂੰ ਚੈਲੰਜ ਕਰਿਆ, ਪਰਮਾਤਮਾ ਨੂੰ ਮੈਂ ਕੋਈ ਮੇਰਾ ਕੰਮ ਇਹੋ ਜਿਹਾ ਕਰਿਆ ਜਿਹੜਾ ਪਰਮਾਤਮਾ ਜਿਹਤੋਂ ਖੁਸ਼ ਹੋਇਆ ਨਾ, ਉਹਨਾਂ ਨੇ ਜਦੀ ਮੂੰਹ ਤੋੜ ਜਵਾਬ ਦਿੱਤਾ ਵੀ ਆਹ ਲਓ ਜੀ ਇੱਕੀ ਲੱਖ ਰੁਪਏ ਦਾ ਪ੍ਰਾਈਜ਼ ਮੇਸ ਰਾਸ਼ੀ ਦੇ ਵਿੱਚ ਪੰਡਤ ਕੋਲ ਹੀ ਲੱਗਿਆ। ਵੀ ਮੇਰੇ ਕੋਲ ਕਸਟਮਰ ਆਉਂਦਾ, ਸਭ ਤੋਂ ਪਹਿਲਾਂ ਉਹ ਡੇਟ ਆਫ ਬਰਥ ਦਿੰਦਾ, ਡੇਟ ਆਫ ਬਰਥ ਨੂੰ ਕੁੰਡਲੀ ਬਣਾ ਕੇ ਕੈਲਕੂਲੇਸ਼ਨ ਕਰਕੇ ਉਹਨਾਂ ਨੂੰ ਆਪਾਂ ਟਿਕਟ ਦਿੰਨੇ ਆ।
ਹੂੰ
ਤੇ ਕਸਟਮਰ ਮੈਨੂੰ ਸਵਾਲ ਵੀ ਕਰਦਾ ਵੀ ਪੰਡਿਤ ਲੱਗੂਗਾ ਨਾਮ ਮੇਰਾ?
ਹੂੰ
ਮੇਰਾ ਇੱਕੋ ਜਵਾਬ ਹੁੰਦਾ ਵੀ ਵੀਰ ਜੀ ਮੇਰੇ ਕੰਨੀਓ ਕੋਸ਼ਿਸ਼ ਆ, ਦੇਣਾ ਪਰਮਾਤਮਾ ਨੇ ਆ।
ਹੂੰ
ਜੇਕਰ ਤੁਹਾਡੀ ਲੋਟਰੀ ਨਹੀਂ ਲੱਗੀ, ਤੁਹਾਡੀ ਵੀ ਮੰਨ ਲਓ ਤੁਲਾ ਰਾਸ਼ੀ ਹੈ, ਇੱਕ ਬੰਦੇ ਤੁਲਾ ਰਾਸ਼ੀ ਲੱਗ ਗਈ, ਤੁਸੀਂ ਰਹਿ ਗਏ ਲਾਈਨ 'ਚ ਲੱਗੇ ਹੋ ਨਾ, ਵਾਰੀ ਤਾਂ ਆਊਗੀ, ਇਨਾਮ ਇੱਕ ਲੱਗੂਗਾ ਉਹੀ ਰਾਸ਼ੀ 'ਚ।
ਹੂੰ ਹੂੰ ਹੂੰ। ਅੱਛਾ।
ਜੇਕਰ ਉਹ ਰਾਸ਼ੀ ਤੋਂ ਬਾਹਰ ਨਾਮ ਲੱਗ ਗਿਆ, ਤੁਹਾਡੇ ਔਨ ਰਿਕਾਰਡ ਕੈਮਰਾ ਕਹਿ ਰਹੇ ਆ, ਕੰਮ ਛੱਡ ਦੂੰ ਲਾਟਰੀ ਦਾ।
ਇੱਕ ਹਜ਼ਾਰ ਰੁਪਏ ਦੀ ਟਿਕਟ ਆ, ਪਰ ਇਹਦੇ ਵਿੱਚ ਬੈਨੀਫਿਟ ਇਹ ਆ ਵੀ ਸਿਰਫ ਵੀਹ ਹਜ਼ਾਰ ਬੰਦੇ ਨੂੰ ਟਿਕਟ ਮਿਲਣੀ ਆ। ਕੋਈ ਮੈਂ ਬਾਬਾ ਨਹੀਂ ਹੈਗਾ, ਦੇਖੋ ਮੈਂ ਸੰਕੇਤ ਹੁੰਦੇ ਨੇ ਜੋ ਤੇ ਹਿਸਾਬ ਨਾਲ ਉਹ ਦੱਸਦਾ ਨੇ, ਹਨਾ।
ਹੂੰ ਹੂੰ
ਪਰ ਮੇਰੀ ਲਾਜ ਰੱਖੀ, ਇੱਕ ਕਰੋੜ ਰੁਪਏ ਦਾ ਪ੍ਰਾਈਜ਼। ਰਾਜਸਥਾਨ ਦਾ ਰਹਿਣ ਵਾਲਾ ਸੀ, ਉਰੇ ਲੁਧਿਆਣੇ ਟਿਕਟ ਖਰੀਦੀ ਤੇ ਅਨਿਲ ਕੁਮਾਰ ਉਹਦਾ ਨਾਮ ਸੀ, ਮੇਸ ਰਾਸ਼ੀ ਚ ਲੱਗਿਆ।
ਹੂੰ ਅੱਛਾ।
ਇੱਕ ਮੈਡਮ ਜੀ ਪੰਦਰਾਂ ਫਰਵਰੀ ਟਿਕਟ ਜਾ ਰਹੀ ਹੈ, ਜਿਹਦੇ ਲਈ ਸਿੰਗਲ ਰਾਸ਼ੀ ਬੋਲੀ ਹੈ ਮਿਥੁਨ।
ਮਿਥੁਨ,
ਇਹਦੇ ਵਿੱਚ ਤੁਲਾ ਵੀ ਨਹੀਂ ਹੈਗੀ, ਕੱਲੀ ਮਿਥੁਨ ਢਾਈ ਕਰੋੜ।
ਅੱਛਾ, ਜੇਕਰ ਕਿਸੇ ਕੋਈ ਵੀ ਲੋਟਰੀ ਜਿੱਤ ਜਾਂਦਾ ਹੈ, ਮੰਨ ਕੇ ਚਲੋ ਕਿਸੇ ਦੀ ਢਾਈ ਕਰੋੜ ਦੀ ਲੋਟਰੀ ਲੱਗੀ ਹੈ, ਪੱਚੀ ਲੱਖ ਦੀ ਲੱਗੀ ਹੈ, ਤੁਹਾਨੂੰ ਕਿੰਨੇ ਕੁ ਪਰਸੈਂਟ ਮਿਲਦਾ ਉਹਦੇ 'ਚ?
ਹਾਂਜੀ, ਦੇਖੋ ਜੀ, ਸਾਡਾ ਇਨਾਮ ਦੇ ਹਿਸਾਬ ਨਾਲ ਹੁੰਦਾ, ਬੋਨਸ ਹੁੰਦਾ ਜੋ ਗਵਰਨਮੈਂਟ ਦਿੰਦੀ ਹੈ, ਠੀਕ ਹੈ।
ਹੂੰ
ਜਿਹੜੀ ਇਹ ਟਿਕਟ ਹੈ ਵੀਹ ਹਜ਼ਾਰ, ਵੀਹ ਹਜ਼ਾਰ ਦੇ ਵਿੱਚੋਂ ਬਾਰਾਂ ਸੌ ਤਿੰਨ ਬੰਦੇ ਵਿਨਰ ਕਰ ਦਿੰਦੇ ਨੇ ਗਵਰਨਮੈਂਟ ਨੇ। ਕੁਝ ਕੁ ਬੰਦੇ, ਕੁਝ ਕੁ, ਸਾਰੇ ਨਹੀਂ, ਕੁਝ ਕੁ ਵਿੱਚ ਹੈਗੇ ਜੋ ਫਰਾਡ ਕਰਦੇ ਨੇ।
ਹਾਂ ਹਾਂ।
ਹੁਣ ਸਾਡੇ ਨਾਮ ਤੇ ਖੁਦ ਫਰਾਡ ਹੋ ਜਾਂਦੇ, ਲੋਕਾਂ ਤੋਂ ਪੈਸੇ ਪਵਾ ਲੈਂਦੇ, ਕਹਿੰਦੇ ਪੰਡਤ ਬੋਲ ਰਹੇ ਆ ਜੀ, ਹਜ਼ਾਰ ਰੁਪਏ ਦੀ ਟਿਕਟ ਆ ਪਾ ਲਓ, ਤੁਹਾਡਾ ਇਨਾਮ ਲੱਗਿਆ, ਬਾਅਦ ਜੀ ਐਸ ਟੀ ਸਾਡੇ ਨਾਮ ਤੇ ਫਰਾਡ ਕਰ ਲੈਂਦੇ।
ਹੂੰ ਹੂੰ
ਬਾਈ ਮਾਰਚ ਨੂੰ ਇਹਦਾ ਡਰਾਅ ਹੋਣਾ। ਇਹਦਾ ਫਸਟ ਪ੍ਰਾਈਜ਼ ਢਾਈ ਕਰੋੜ ਪਬਲਿਕ ਟੂ ਗਰੰਟਡ ਆ, ਵੀ ਜਾਣੀ ਇਹ ਟਿਕਟ ਜਿਹੜਾ ਇਨਾਮ ਆ ਵਿਕੀ ਹੋਈ ਟਿਕਟਾਂ ਚੋਂ ਨਾਮ ਨਿਕਲਣਾ।
ਅੱਛਾ।
ਮੰਨ ਲਓ ਮੇਰੀ ਵੇਚੀ ਟਿਕਟ ਚੋਂ ਢਾਈ ਕਰੋੜ ਕਸਟਮਰ ਨੂੰ ਲੱਗ ਗਿਆ, ਤਾਂ ਨਾਲ ਟਿਕਟ ਦੀ ਬੈਕ ਸਾਈਡ ਤੇ ਲਿਖਿਆ ਸੇਲਰ ਪ੍ਰਾਈਸ, ਤਾਂ ਵੀਹ ਲੱਖ ਰੁਪਏ ਮੈਨੂੰ ਵੀ ਮਿਲਣਾ।
ਹੂੰ ਹੂੰ
ਜੇ ਪੰਡਤ ਕੋਲ ਕੁਛ ਹੋਵੇ, ਪੰਡਤ ਆਪਦੀ ਲਾਟਰੀ ਕਿਉਂ ਨਾ ਕੱਢ ਲੇ।
ਹਾਂ।
ਉਹ ਮੈਂ ਕਲੀਅਰ ਕਰਦਾ ਨਾ, ਜੇ ਕਸਟਮਰ ਦੀ ਲਾਟਰੀ ਲੱਗਦੀ ਹੈ ਤਾਂ ਨਾਲ ਮੇਰੀ ਵੀ ਲੱਗਦੀ ਆ। ਕਸਟਮਰ ਚਾਹੇ ਢਾਈ ਕਰੋੜ ਗਵਰਨਮੈਂਟ ਤੋਂ ਲਵੇ ਚਾਹੇ ਨਾ ਲਵੇ, ਚਾਹੇ ਟਿਕਟ ਪਾੜ ਕੇ ਛੱਡ ਦੇ, ਜੇਕਰ ਮੇਰੀ ਵੇਚੀ ਟਿਕਟ ਚੋਂ ਨਾਮ ਲੱਗਦਾ ਤਾਂ ਮੈਨੂੰ ਵੀਹ ਲੱਖ ਮਿਲਣਾ ਹੀ ਮਿਲਣਾ।
ਅੱਛਾ।
ਤੁਹਾਨੂੰ ਵੀ ਜਿਹਨੇ ਟਿਕਟ ਪਾਉਣੀ, ਜੇਕਰ ਜੇਬ ਇਜਾਜ਼ਤ ਦਿੰਦੀ ਹੈ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ, ਤਾਂ ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ ਇਸ ਟਾਈਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪੰਡਤ ਜੀ ਲੋਟਰੀ ਵਾਲੇ ਕੋਲ, ਜੋ ਕਿ ਡੇਟ ਆਫ ਬਰਥ ਦੇਖ ਕੇ ਜਿਹੜੇ ਆ ਸਿਰਫ ਛੋਟੀ ਜਿਹੀ ਰਾਸ਼ੀ ਤੋਂ ਜਿਹੜੇ ਵੱਡੇ ਵੱਡੇ ਲੋਕਾਂ ਦੀ, ਯਾਨੀ ਕਿ ਗਰੀਬਾਂ ਨੂੰ ਅਮੀਰ ਬਣਾ ਦਿੰਦੇ, ਯਾਨੀ ਕਿ ਸਿਰਫ ਪੰਜਾਹ ਜਾਂ ਪੰਜ ਸੌ ਰੁਪਏ ਦੀ ਲੋਟਰੀ ਤੋਂ ਜਿਹੜਾ ਹੈ ਲੈਂਦੇ ਨੇ ਤੇ ਕਰੋੜਪਤੀ ਜਿਹੜੇ ਬਣਾ ਦਿੰਦੇ ਨੇ। ਸੋ ਸਾਡੇ ਨਾਲ ਅੱਜ ਉਹ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਜਿਹੜੀ ਮੇਰੀ ਸਪੋਰਟ ਕਰਦੇ ਨੇ ਇਹਨਾਂ ਤੇ ਅੱਜ ਮੈਨੂੰ ਇੱਥੇ ਬਿਠਾਤਾ ਜੀ।
ਦੱਸੋਗੇ ਕਿ ਕਿਸ ਤਰੀਕੇ ਨਾਲ ਤੁਸੀਂ ਇੱਕ ਡੇਟ ਆਫ ਬਰਥ ਦੇਖ ਕੇ ਹੀ ਲੋਟਰੀ ਦਿੰਦੇ ਹੋ, ਕਾਰਨ ਕੀ ਹੈ ਇਹਦੇ ਪਿੱਛੇ?
ਹਾਂਜੀ ਹਾਂ, ਕਾਰਨ ਹੀ ਮੈਡਮ ਜਿੰਨਾ ਸਾਡੇ ਕੋਲ ਗਿਆਨ ਆ ਓਨਾ ਵੰਡ ਰਹੇ ਆ।
ਹੂੰ
ਜਿਹਦੇ ਕੋਲ ਕੁਛ ਹੁੰਦਾ ਉਹੀ ਵੰਡਦਾ ਨਾ। ਸਾਡੇ ਬਜ਼ੁਰਗਾਂ ਦਾ ਕੰਮ ਸੀ, ਪੱਤਰੀ ਵਗੈਰਾ ਦੇਖਦੇ ਸੀ, ਨਿੱਕੇ ਨਿੱਕੇ ਕੋਲੇ ਹੁੰਦੇ ਸੀ, ਅਸੀਂ ਉਹ ਤੋਂ ਥੋੜ੍ਹਾ ਬਹੁਤਾ ਗਿਆਨ ਲੈ ਲਿਆ ਤੇ ਉਹ ਗਿਆਨ ਮੇਰੇ ਕੋਲ ਹੈਗਾ ਸੀ।
ਹੂੰ
ਉਹ ਗਿਆਨ ਮੈਂ ਲੋਟਰੀ ਜਰੀਏ ਲੋਕਾਂ 'ਚ ਵੰਡ ਰਿਹਾ ਤੇ ਲੋਕ ਕਰੋੜਪਤੀ ਤੇ ਲੱਖਪਤੀ ਬਣ ਰਹੇ ਨੇ।
ਜੀ। ਤੇ ਦੱਸੋਗੇ ਕਿ ਇਹਦੇ ਲਈ ਕੋਈ ਪੜ੍ਹਾਈ ਵਗੈਰਾ ਕਰਨੀ ਪੈਂਦੀ ਹੈ ਕਿ ਉਹੀ ਤੁੱਕਾ ਮਾਰ ਕੇ ਬਣ ਜਾਂਦੇ?
ਹਾਂਜੀ, ਨਹੀਂ ਜੀ ਨਹੀਂ, ਪਤਾ ਗੱਲ ਕਿ ਜੋਤਿਸ਼ ਟਾਈਮ ਦੇ ਹਿਸਾਬ ਨਾਲ ਜੋਤਿਸ਼ ਵੀ ਬਦਲ ਗਿਆ।
ਹਾਂ
ਅੱਗੇ ਜਿਹੜੀ ਜਨਮ ਪੱਤਰੀ ਬਣਦੀ ਹੱਥ ਨਾਲ ਬਣਦੀ ਸੀ ਨਾ, ਹੁਣ ਤਾਂ ਅਗਲਾ ਐਪ ਤੇ ਮਾਰਦਾ, ਕਲਿੱਕ ਕਰਦਾ, ਸੁੱਚ ਦੱਬਦਾ, ਪ੍ਰਿੰਟ ਬਾਹਰ ਆ ਜਾਂਦਾ ਨਾ।
ਹਾਂ ਹਾਂ
ਉੱਦਾਂ ਹੀ ਉਹ ਹੋ ਗਈ ਪੜ੍ਹਾਈ, ਜਿੱਦਾਂ ਸੰਸਕ੍ਰਿਤ ਕਾਲਜ ਨੇ ਪੜ੍ਹਾਈ ਕਰਦੇ ਨੇ, ਜੋਤਿਸ਼ ਦੀ ਪੀ ਐਚ ਡੀ ਵੀ ਹੁੰਦੀ ਆ।
ਹਾਂ ਹਾਂ
ਪਰ ਜਿਹੜਾ ਮੇਰਾ ਜੋਤਿਸ਼ ਆ ਉਹ ਮੈਂ ਪ੍ਰੈਕਟੀਕਲ ਅਹ, ਘਰੋਂ ਸਿੱਖਿਆ ਹੋਇਆ, ਇਹਦੇ ਲਈ ਕੋਈ ਪੜ੍ਹਾਈ ਨਹੀਂ, ਆਪਦੇ ਬਜ਼ੁਰਗਾਂ ਤੋਂ ਸਿੱਖਿਆ ਜੀ, ਤੇ ਉਹਨਾਂ ਹੀ ਅੰਕ ਜੋਤ ਦੇ ਹਿਸਾਬ ਨਾਲ ਕਸਟਮਰ ਨੂੰ ਟਿਕਟਾਂ ਦਿੰਦਾ।
ਅੱਛਾ। ਹੂੰ। ਅੱਛਾ, ਜਿਵੇਂ ਤੁਸੀਂ ਡੇਟ ਆਫ ਬਰਥ ਦੇਖਦੇ ਹੋ, ਕਈ ਵਾਰੀ ਏਦਾਂ ਹੁੰਦਾ ਹੈ ਕਿ ਡੇਟ ਆਫ ਬਰਥ ਦੇ ਹਿਸਾਬ ਨਾਲ ਪਤਾ ਲੱਗੇ ਕਿ ਲੋਟਰੀ ਦੇ ਵਿੱਚ ਤਾਂ ਕੁਝ ਹੈ ਹੀ ਨਹੀਂ, ਪਰ ਤੁਸੀਂ ਆਪਣੇ ਪੈਸੇ ਰ- ਬਚਾਉਣ ਲਈ, ਪੈਸੇ ਕਮਾਉਣ ਲਈ ਕਹਿ ਦਿੰਦੇ ਹੋ ਕਿ ਨਹੀਂ ਨਹੀਂ, ਤੁਹਾਡੀ ਤਾਂ ਲੋਟਰੀ ਨਿਕਲੂ ਜੀ ਜੀ, ਤੁਸੀਂ ਤਾਂ ਕਰੋੜਪਤੀ ਬਣੋਗੇ।
ਨਹੀਂ ਨਹੀਂ ਨਹੀਂ, ਮੈਂ ਦੇਖੋ ਜਦ ਵੀ ਮੇਰੇ ਕੋਲ ਕਸਟਮਰ ਆਉਂਦਾ, ਸਭ ਤੋਂ ਪਹਿਲਾਂ ਉਹ ਡੇਟ ਆਫ ਬਰਥ ਦਿੰਦਾ, ਡੇਟ ਆਫ ਬਰਥ ਨੂੰ ਕੁੰਡਲੀ ਬਣਾ ਕੇ ਕੈਲਕੂਲੇਸ਼ਨ ਕਰਕੇ ਉਹਨਾਂ ਨੂੰ ਆਪਾਂ ਟਿਕਟ ਦਿੰਨੇ ਆ।
ਹੂੰ।
ਤੇ ਕਸਟਮਰ ਮੈਨੂੰ ਸਵਾਲ ਵੀ ਕਰਦਾ ਵੀ ਬਾਂਡੀ ਲੱਗੂਗਾ ਨਾਮ ਮੇਰਾ?
ਹੂੰ।
ਮੇਰਾ ਇੱਕੋ ਜਵਾਬ ਹੁੰਦਾ ਵੀ ਵੀਰ ਜੀ ਮੇਰੇ ਕੰਨੀਓ ਕੋਸ਼ਿਸ਼ ਆ, ਦੇਣਾ ਪਰਮਾਤਮਾ ਨੇ ਆ।
ਹੂੰ। ਹੂੰ।
ਹੁਣ ਦੇਖੋ ਇਨਾਮ ਇੱਕ ਆ ਢਾਈ ਕਰੋੜ ਦਾ, ਹੁਣ ਲੈਣ ਵਾਲੇ ਕਿੰਨੇ ਬੰਦੇ ਨੇ?
ਹੂੰ।
ਸਾਰਿਆਂ ਨੂੰ ਤਾਂ ਮਿਲਣਾ ਨਹੀਂ, ਮਿਲੂਗਾ ਤਾਂ ਇੱਕ ਨੂੰ ਨਾ। ਕੁਝ ਉਹਦੇ ਵਿੱਚ ਛੋਟੇ ਨਾਮ ਹੁੰਦੇ ਨੇ।
ਹੂੰ।
ਉਹ ਹੈ ਵੀ ਕਸਟਮਰ ਨੂੰ ਮੇਰੀ ਇਹ ਬੇਨਤੀ ਹੈ ਵੀ ਜਿਹੜਾ ਵੀ ਕਸਟਮਰ ਮੇਰੇ ਨਾਲ ਜੁੜਿਆ, ਲਾਈਨ 'ਚ ਲੱਗਣਾ ਪਊਗਾ, ਬਾਰੀ ਜ਼ਰੂਰ ਆਊਗੀ। ਜੇ ਆਪਾਂ ਲਾਈਨ 'ਚ ਹੀ ਲੱਗਾਂਗੇ ਫਿਰ ਬਾਰੀ ਕਿੱਥੋਂ?
ਐਡਾ ਐਡਾ ਤੁਹਾਡੇ ਤੇ ਕਰਾਊਡ ਰਹਿੰਦਾ, ਇੰਨਾ ਰਸ਼ ਰਹਿੰਦਾ, ਕਾਰਨ ਕੀ ਹੈ? ਸਿਰਫ ਇੱਕ ਡੇਟ ਆਫ ਬਰਥ ਪਿੱਛੇ ਰਾ- ਅ, ਕਾਰਨ ਹੈ ਕਿ ਰਾਸ਼ੀ ਵੀ ਦੇਖਦੇ ਹੋ ਨਾਲ ਦਾ?
ਨਹੀਂ ਜੀ ਨਹੀਂ, ਕਾ ਇਹ ਕਾਰਨ ਉਹ ਨਹੀਂ ਹੈਗਾ ਜੀ, ਕਾਰਨ ਹੈਗਾ ਇਮਾਨਦਾਰੀ।
ਹਾਂ।
ਇਮਾਨਦਾਰੀ ਨਾਲ ਕੰਮ ਕਰਦੇ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਬਾਕੀ ਸਾਰੇ ਚੋਰ ਨੇ?
ਨਹੀਂ, ਮੈਂ ਉਹ ਨਹੀਂ ਕਹਿੰਦਾ ਵੀ ਚੋਰ ਨੇ, ਪਰ ਮੈਂ ਆਪਦੀ ਕਹਿਣਾ ਵੀ ਇਮਾਨਦਾਰੀ।
ਹਾਂ। ਹਾਂ।
ਕੁਝ ਕੁ ਬੰਦੇ, ਕੁਝ ਕੁ, ਸਾਰੇ ਨਹੀਂ, ਕੁਝ ਕੁ ਵਿੱਚ ਹੈਗੇ ਜੋ ਫਰਾਡ ਕਰਦੇ ਨੇ।
ਹਾਂ। ਹਾਂ।
ਹੁਣ ਸਾਡੇ ਨਾਮ ਤੇ ਖੁਦ ਫਰਾਡ ਹੋ ਜਾਂਦੇ, ਲੋਕਾਂ ਤੋਂ ਪੈਸੇ ਪਵਾ ਲੈਂਦੇ, ਕਹਿੰਦੇ ਪੰਡਤ ਬੋਲ ਰਹੇ ਆ ਜੀ, ਹਜ਼ਾਰ ਰੁਪਏ ਦੀ ਟਿਕਟ ਆ ਪਾ ਲਓ, ਤੁਹਾਡਾ ਇਨਾਮ ਲੱਗਿਆ, ਬਾਅਦ ਜੀ ਐਸ ਟੀ ਸਾਡੇ ਨਾਲ ਤੇ ਫਰਾਡ ਕਰ ਲੈਂਦੇ ਨੇ।
ਹਾਂ। ਅੱਛਾ, ਜੇਕਰ ਕਿਸੇ ਕੋਈ ਵੀ ਲੋਟਰੀ ਜਿੱਤ ਜਾਂਦਾ ਹੈ, ਮੰਨ ਕੇ ਚਲੋ ਕਿਸੇ ਦੀ ਢਾਈ ਕਰੋੜ ਦੀ ਲੋਟਰੀ ਲੱਗੀ ਹੈ, ਪੱਚੀ ਲੱਖ ਦੀ ਲੱਗੀ ਹੈ, ਤੁਹਾਨੂੰ ਕਿੰਨੇ ਕੁ ਪਰਸੈਂਟ ਮਿਲਦਾ ਉਹਦੇ ਚ?
ਹਾਂਜੀ, ਦੇਖੋ ਜੀ, ਸਾਡਾ ਇਨਾਮ ਦੇ ਹਿਸਾਬ ਨਾਲ ਹੁੰਦਾ, ਬੋਨਸ ਹੁੰਦਾ ਜੋ ਗਵਰਨਮੈਂਟ ਦਿੰਦੀ ਹੈ, ਠੀਕ ਹੈ।
ਹੂੰ।
ਇਹ ਸਵਾਲ ਤੁਸੀਂ ਬਹੁਤ ਵਧੀਆ ਕਰਿਆ, ਕਿਉਂਕਿ ਲੋਕ ਵਿੱਚ ਪਤਾ ਕੀ ਕਹਿੰਦੇ ਨੇ, ਜੇ ਪੰਡਤ ਕੋਲ ਕੁਛ ਹੋਵੇ ਪੰਡਤ ਆਪਦੀ ਲਾਟਰੀ ਕਿਉਂ ਨਾ ਕੱਢ ਲੇ।
ਹਾਂ।
ਉਹ ਮੈਂ ਕਲੀਅਰ ਕਰਦਾ ਨਾ, ਜੇ ਕਸਟਮਰ ਦੀ ਲਾਟਰੀ ਲੱਗਦੀ ਹੈ ਤਾਂ ਨਾਲ ਮੇਰੀ ਵੀ ਲੱਗਦੀ ਆ। ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਦਾ ਹੋਲੀ ਬੰਪਰ ਹੈ ਜੀ, ਬਾਈ ਮਾਰਚ ਨੂੰ ਇਹਦਾ ਡਰਾਅ ਹੋਣਾ, ਇਹਦਾ ਫਸਟ ਪ੍ਰਾਈਜ਼ ਢਾਈ ਕਰੋੜ ਪਬਲਿਕ ਟੂ ਗਰੰਟਡ ਆ, ਵੀ ਜਾਣੀ ਇਹ ਟਿਕਟ ਜਿਹੜਾ ਇਨਾਮ ਆ ਵਿਕੀ ਹੋਈ ਟਿਕਟਾਂ ਚੋਂ ਨਾਮ ਨਿਕਲਣਾ।
ਹੂੰ। ਹੂੰ। ਅੱਛਾ। ਹੂੰ।
ਜਿਵੇਂ ਮੰਨ ਲਓ ਛੇ ਲੱਖ ਟਿਕਟ ਪ੍ਰਿੰਟ ਹੋਈ ਆ, ਤਿੰਨ ਲੱਖ ਵਿਕੀ, ਤਿੰਨ ਲੱਖ ਗਵਰਨਮੈਂਟ ਕੋਲ ਰਹਿ ਗਈ। ਮਸ਼ੀਨ ਘੁੰਮਣੀ ਆ, ਮਸ਼ੀਨ ਘੁੰਮਣ ਤੋਂ ਬਾਅਦ ਜਿਹੜਾ ਉਹ ਡਰਾਅ ਹੋਊਗਾ, ਮੰਨ ਲਓ ਗਵਰਨਮੈਂਟ ਵਾਲੀ ਟਿਕਟਾਂ ਹੀ ਰਹਿ ਗਿਆ ਤਾਂ ਉਹ ਦੁਬਾਰਾ ਘੁੰਮੂਗੀ, ਜੋ ਪਬਲਿਕ ਦੇ ਵਿੱਚ ਟਿਕਟ ਵਿਕੀ ਹੈ ਉਹਦੇ ਵਿੱਚੋਂ ਇਨਾਮ ਦਿੱਤਾ ਜਾਊਗਾ।
ਹੂੰ। ਹੂੰ। ਹੂੰ।
ਤੇ ਹੁਣ ਇੱਥੇ ਗੱਲ ਹੈ ਕਿ ਮੇਰੀ ਲੋਟਰੀ ਦੀ, ਮੰਨ ਲਓ ਮੇਰੀ ਵੇਚੀ ਟਿਕਟ ਚੋਂ ਢਾਈ ਕਰੋੜ ਕਸਟਮਰ ਨੂੰ ਲੱਗ ਗਿਆ, ਤਾਂ ਨਾਲ ਟਿਕਟ ਦੀ ਬੈਕ ਸਾਈਡ ਤੇ ਲਿਖਿਆ ਸੇਲਰ ਪ੍ਰਾਈਸ, ਤਾਂ ਵੀਹ ਲੱਖ ਰੁਪਏ ਮੈਨੂੰ ਵੀ ਮਿਲਣਾ।
ਹੂੰ। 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 ਅੱਛਾ, ਵੀਹ ਲੱਖ, ਢਾਈ ਕਰੋੜ ਦੇ ਵਿੱਚ ਵੀਹ ਲੱਖ ਤੁਹਾਨੂੰ ਵੀ ਮਿਲਦਾ?
ਨਹੀਂ ਨਹੀਂ, ਢਾਈ ਕਰੋੜ ਚੋਂ ਨਹੀਂ, ਜੋ ਐਕਸਟਰਾ ਕਸਟਮਰ ਚਾਹੇ ਢਾਈ ਕਰੋੜ ਗਵਰਨਮੈਂਟ ਤੋਂ ਲਵੇ ਚਾਹੇ ਨਾ ਲਵੇ, ਚਾਹੇ ਟਿਕਟ ਪਾੜ ਕੇ ਛੱਡ ਦੇ, ਜੇਕਰ ਮੇਰੀ ਵੇਚੀ ਟਿਕਟ ਚੋਂ ਨਾਮ ਲੱਗਦਾ ਤਾਂ ਮੈਨੂੰ ਵੀਹ ਲੱਖ ਮਿਲਣਾ ਹੀ ਮਿਲਣਾ।
ਅੱਛਾ। ਤੇ ਹੋਲੀ ਬੰਪਰ ਕਹਿ ਰਹੇ ਹੋ, ਇਹਦੇ ਵਿੱਚ ਕੀ ਕੁਝ ਖਾਸ ਆ? ਪਿਛਲੀ ਵਾਰ ਤੁਸੀਂ ਲੋਹੜੀ ਤੇ ਵੀ ਜਿਹੜੇ ਲੋਹੜੀ ਬੰਪਰ ਵੀ ਲੈ ਕੇ ਆਏ ਸੀਗੇ, ਉਹਦੇ ਵਿੱਚ ਵੀ ਤੁਸੀਂ ਰਾਸ਼ੀ ਦੇਖ ਕੇ, ਡੇਟ ਆਫ ਬਰਥ ਦੇਖ ਕੇ ਜਿਹੜੀਆਂ ਨੇ ਆਪਣੀ ਟਿਕਟਾਂ ਵੇਚੀਆਂ ਸੀ, ਇਸ ਵਾਰੀ ਕੀ ਸੀਨ ਹੈ?
ਹਾਂਜੀ, ਦੇਖੋ ਜਿਹੜਾ ਆਪਾਂ ਲੋਹੜੀ ਬੰਪਰ ਤੇ ਰਾਸੀ ਦਾ ਕਰਿਆ ਸੀ, ਪਰਮਾਤਮਾ ਨੇ ਮੇਰੀ ਲਾਜ ਰੱਖੀ, ਕੋਈ ਮੈਂ ਬਾਬਾ ਨਹੀਂ ਹੈਗਾ।
ਹੂੰ।
ਦੇਖੋ ਮੈਂ ਸੰਕੇਤ ਹੁੰਦੇ ਨੇ ਜੋ ਤੇ ਹਿਸਾਬ ਨਾਲ ਉਹ ਦੱਸਦਾ ਨੇ, ਹਨਾ, ਪਰ ਮੇਰੀ ਲਾਜ ਰੱਖੀ।
ਹੂੰ।
ਇੱਕ ਕਰੋੜ ਰੁਪਏ ਦਾ ਪ੍ਰਾਈਜ਼, ਰਾਜਸਥਾਨ ਦਾ ਰਹਿਣ ਵਾਲਾ ਸੀ, ਉਰੇ ਲੁਧਿਆਣੇ ਟਿਕਟ ਖਰੀਦੀ ਤੇ ਅਨਿਲ ਕੁਮਾਰ ਉਹਦਾ ਨਾਮ ਸੀ, ਮੇਸ ਰਾਸ਼ੀ ਚ ਲੱਗਿਆ।
ਹੂੰ। ਅੱਛਾ।
ਜਿਹੜਾ ਦਸ ਕਰੋੜ ਦਾ ਪ੍ਰਾਈਜ਼ ਸੀ ਉਹ ਦੇਖੋ ਲੱਗਿਆ ਕਿਸੇ ਨੂੰ ਹੋਰ ਰਾਸ਼ੀ ਜਾਂ, ਪਰ ਨਾਲ ਲਾਟਰੀ ਵਾਲੇ ਨੂੰ ਤੁਹਾਨੂੰ ਦੱਸ ਕੇ ਵੀ ਲਾਟਰੀ ਲੱਗਦੀ ਹੈ, ਜਿਹਨੂੰ ਵੇਚੀ ਆ ਉਹਦਾ ਨਾਮ ਸੀ ਅਸ਼ੋਕਾ, ਉਹਦੀ ਵੀ ਮੇਸ ਰਾਸ਼ੀ ਬਣਦੀ ਸੀ।
ਹੂੰ। ਅੱਛਾ ਹੁ- ਅੱਛਾ, ਐਤਕੀ ਦੱਸੋਗੇ ਕਿ ਕਿਹੜੀ ਰਾਸ਼ੀ ਵਾਲੇ ਨੂੰ ਜਿਹੜਾ ਢਾਈ ਕਰੋੜ ਦਾ ਜਿਹੜਾ ਫਾਇਦਾ ਹੋਣ ਵਾਲਾ ਹੈ?
ਇਸ ਵਾਰ ਤਾਂ ਆਪਾਂ ਜਿਹੜੇ ਲੋਕ ਮੇਰੇ ਨਾਲ ਨਾਰਾਜ਼ ਸੀ ਉਹ ਆਪਾਂ ਨੇ ਖੁਸ਼ ਕਰ ਦਿੰਦੇ ਨੇ ਮੈਡਮ।
ਹਾਂ
ਮੈਨੂੰ ਕਮੈਂਟ ਵੀ ਆਉਂਦੇ ਸੀ ਆ ਕੇ ਕਹਿੰਦੇ ਵੀ ਵੀ ਸਾਡੀ ਰਾਸ਼ੀ ਦੀ ਵਾਰੀ ਕਦੋਂ ਆਊਗੀ? ਮੈਂ ਉਹਨਾਂ ਨੂੰ ਕਿਹਾ ਸੀ ਵੀ ਆਊਗੀ, ਰੁਕੋ।
ਹਾਂ
ਇਸ ਵਾਰ ਨਾ ਕੁੰਭ, ਨਾ ਸਿੰਘ, ਨਾ ਮੇਸ, ਇਸ ਵਾਰ ਲੋਹੜੀ ਬੰਪਰ ਤੱਕ, ਲੋਹੜੀ ਤੱਕ ਨਹੀਂ ਵਿਸਾਖੀ ਤੱਕ, ਵਿਸਾਖੀ ਬੰਪਰ ਵੀ ਆਇਆ ਨਾ ਤੇ ਉਹ।
ਹਾਂ ਹਾਂ ਹਾਂ, ਲੋਹੜੀ ਤਾਂ ਨਿਕਲ ਗਈ ਨਾ।
ਹਾਂਜੀ, ਹੁਣ ਇਸ ਟਾਈਮ ਜਿਹੜਾ ਹੋਲੀ ਬੰਪਰ ਹੈ ਤੇ ਵਿਸਾਖੀ ਬੰਪਰ ਅੱਗੇ ਆਊਗਾ ਜੇ ਗਵਰਨਮੈਂਟ ਨੇ ਭੇਜਿਆ ਨਹੀਂ, ਜਾਂ ਮੰਥਲੀ ਲੋਟਰੀ ਢਾਈ ਕਰੋੜ।
ਹੂੰ
ਦੋ ਰਾਸ਼ੀਆਂ ਕਲੀਅਰ ਨੇ ਜੀ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ
ਅੱਛਾ, ਦੋ ਰਾਸ਼ੀਆਂ ਵਾਲੀਆਂ ਦੀ ਯਾਨੀ ਕਿ ਲੋਟਰੀ ਨਿਕਲਣ ਵਾਲੀ ਹੈ।
ਨਿਕਲੇਗੀ, ਇਦੋਂ ਬਿਨਾ ਕਿਸੇ ਰਾਸ਼ੀ 'ਚ ਨਾਮ ਨਹੀਂ ਜਾਊਗਾ ਪੰਡਤ।
ਅੱਛਾ, ਮੇਰੇ ਇੱਕ ਸਵਾਲ ਹੋਰ ਆ, ਮੇਰਾ ਪਰਸਨਲੀ ਸਵਾਲ ਆ, ਜਿਵੇਂ ਮੰਨ ਕੇ ਚਲੋ ਮੇਰੀ ਵੀ ਅ, ਜਿਹੜੀ ਹੈ ਕੁੰਭ ਤੇ ਤੁਲਾ ਰਾਸ਼ੀ ਹੈ ਤੇ ਕਿਸੇ ਹੋ ਕਿਸੇ ਹੋਰ ਨੇ ਵੀ ਟਿਕਟ ਖਰੀਦੀ ਆ, ਸਾਡੀ ਦੋਵਾਂ ਦੀ ਤਾਂ ਨਹੀਂ ਨਾ ਲੋਟਰੀ ਨਿਕਲ ਸਕਦੀ?
ਹਾਂਜੀ,
ਲੋਟਰੀ ਤਾਂ ਇੱਕ ਬੰਦੇ ਦੀ ਨਿਕਲੂਗੀ।
ਮੈਂ ਉਹ ਤਾਂ ਪਹਿਲਾਂ ਹੀ ਕਹਿ ਰਿਹਾ ਜੀ, ਲਾਈਨ 'ਚ ਲੱਗਣਾ ਪਊਗਾ ਨਾ, ਜਿਹਦੇ ਸੰਕੇਤ ਵੱਧ ਹੁੰਦੇ ਨੇ ਉਹ ਲੈ ਜਾਊਗਾ।
ਹਾਂ। ਅੱਛਾ।
ਜੇਕਰ ਤੁਹਾਡੀ ਲੋਟਰੀ ਨਹੀਂ ਲੱਗੀ, ਤੁਹਾਡੀ ਵੀ ਮੰਨ ਲਓ ਤੁਲਾ ਰਾਸ਼ੀ ਹੈ, ਇੱਕ ਬੰਦੇ ਤੁਲਾ ਰਾਸ਼ੀ ਲੱਗ ਗਈ, ਤੁਸੀਂ ਰਹਿ ਗਏ, ਲਾਈਨ 'ਚ ਲੱਗੇ ਹੋ ਨਾ, ਬਾਰੀ ਤਾਂ ਆਊਗੀ, ਇਨਾਮ ਇੱਕ ਲੱਗੂਗਾ ਉਹੀ ਰਾਸ਼ੀ 'ਚ।
ਹੂੰ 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 ਅੱਛਾ।
ਜੇਕਰ ਉਹ ਰਾਸ਼ੀ ਤੋਂ ਬਾਹਰ ਨਾਮ ਲੱਗ ਗਿਆ, ਤੁਹਾਡੇ ਔਨ ਰਿਕਾਰਡ ਕੈਮਰਾ ਕਹਿ ਰਹੇ ਆ, ਕੰਮ ਛੱਡ ਦੂੰ ਲਾਟਰੀ ਦਾ। ਕਰ ਸਕਦਾ ਕੋਈ ਚੈਲੰਜ? ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲਾ ਕਰਦਾ। ਜੇਕਰ ਇਸ ਦਾ ਨਾਮ ਹੋਲੀ ਬੰਪਰ ਦਾ ਮਿਥੁਨ ਜਾਂ ਤੁਲਾ ਰਾਸ਼ੀ ਤੋਂ ਬਾਹਰ ਵਗ ਗਿਆ ਤਾਂ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲਾ ਲਾਟਰੀ ਦਾ ਕੰਮ ਛੱਡ ਦੂੰ ਮੈਡਮ ਜੀ।
ਹਾਂ, ਕਿਆ ਬਾਤ ਹੈ, ਔਨ the record ਕਹਿ ਰਹੇ ਹੋ?
ਐਡਾ ਚੈ ਮੈਂ ਤਾਂ ਪਹਿਲਾਂ ਵੀ ਔਨ ਰਿਕਾਰਡ ਗਿਆ ਸੀ ਤੇ ਉਸ ਤੋਂ ਬਾਅਦ ਵਿੱਚ ਔਨ ਰਿਕਾਰਡ ਤੋਂ ਬਾਅਦ ਮੇਰੇ ਕੋਲ ਚੈਨਲ ਵਾਲਿਆਂ ਨੇ ਸਾਰਿਆਂ ਨੇ ਆ ਕੇ ਇੰਟਰਵਿਊ ਕੀਤਾ ਸੀ ਵੀ ਇਹ ਹੈ ਜੀ ਉਹ ਆ, ਵੀ ਪੰਡਤ ਝੂਠ ਬੋਲਦਾ ਆ ਕਰਦਾ ਵਾਹ ਕਰਦਾ ਹਨਾ।
ਹਾਂ। ਹੂੰ ਹੂੰ ਹਾਂ
ਉੱਥੇ ਮੈਂ ਇੱਕ ਇਦਾਂ ਹੀ ਚੈਲੰਜ ਕਬੂਲਿਆ ਸੀ ਉਹਨਾਂ ਦਾ ਵੀ ਜੇਕਰ ਤਿੰਨ ਦਿਨਾਂ 'ਚ ਨਾਮ ਨਹੀਂ ਲੱਗਦਾ ਮੇਸ ਰਾਸ਼ੀ 'ਚ ਤਾਂ ਪੰਡਤ ਕੰਮ ਛੱਡ ਦੂ, ਕੱਪੜੇ ਦਾ ਕੰਮ ਕਰ ਲੂ, ਤੁਸੀਂ ਆਪ ਛੱਡ ਛੱਡ ਦਿਓ।
ਹਾਂ ਹਾਂ
ਪਰ ਰੱਬ ਨੇ ਨਹੀਂ ਮਿਹਰ ਰੱਖੀ, ਤਿੰਨ ਘੰਟਿਆਂ ਬਾਅਦ ਸਿਰਫ, ਠੀਕ ਹੈ ਮੈਡਮ, ਦੋ ਵਜੇ ਇੰਟਰਵਿਊ ਹੋਇਆ, ਤਿੰਨ ਘੰਟਿਆਂ ਬਾਅਦ ਇੱਕੀ ਲੱਖ ਦਾ ਪ੍ਰਾਈਜ਼ ਮੇਰੀ ਵਿੱਚ ਹੀ ਟਿਕਟ ਦੇ ਵਿੱਚੋਂ, ਪੰਜਾਹ ਰੁਪਏ ਵਾਲੀ ਟਿਕਟ ਦੇ ਵਿੱਚੋਂ ਇੱਕੀ ਲੱਖ ਦਾ ਪ੍ਰਾਈਜ਼ ਚੰਦਰਾ ਦੇਵੀ, ਠੀਕ ਹੈ, ਨਾਮ ਸੀ, ਮੇਸ ਰਾਸ਼ੀ ਲੱਗ ਗਿਆ ਪੰਜ ਵਜੇ।
ਹਾਂ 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 ਅੱਛਾ ਅੱਛਾ, ਇੱਕ ਸਵਾਲ ਹੋਰ ਕਰਨਾ ਚਾਹੂੰਗੀ ਮੈਂ, ਕਾਫੀ ਕਮੈਂਟ ਮੈਂ ਵੀ ਪੜ੍ਹੇ ਐ, ਕਾਫੀ ਲੋਕ ਐਂ ਵੀ ਕਹਿੰਦੇ ਕਿ ਕਿਤੇ ਰੱਬ ਨਾਲ ਤੁਹਾਡਾ ਡਾਇਰੈਕਟ ਕਨੈਕਸ਼ਨ ਤਾਂ ਨਹੀਂ ਹੈਗਾ?
ਹਾਂਜੀ, ਨਹੀਂ, ਜੇਕਰ ਆਪਾਂ ਭਗਤੀ ਕਰਦੇ ਹਾਂ, ਸੇਵਾ ਕਰਦੇ ਹਾਂ, ਐਨੀਮਲ ਸੇਵਾ ਕਰਦੇ ਹਾਂ, ਬੇਜ਼ਬਾਨਾਂ ਦੀ ਸੇਵਾ ਕਰਦੇ ਹਾਂ, ਜਾਂ ਆਪਾਂ ਇੱਕ ਇਮਾਨਦਾਰੀ ਸੱਚੇ ਪਰਮਾਤਮਾ ਡਰ ਕੇ, ਠੀਕ ਹੈ, ਕੰਮ ਕਰਦੇ ਹਾਂ ਤਾਂ ਕਨੈਕਸ਼ਨ ਹੋ ਹੀ ਜਾਂਦਾ ਮੈਡਮ।
ਹਾਂ ਹਾਂ
ਐਟੋਮੈਟਿਕ ਜ਼ਬਾਨ ਸੱਚੀ ਨਿਕਲਣ ਲੱਗ ਜਾਂਦੀ ਤਾਂ ਕਹਿੰਦੇ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਪਰਮਾਤਮਾ ਦਾ ਹੱਥ ਹੁੰਦਾ।
ਹਾਂ
ਹੁਣ ਜਿਵੇਂ ਤੁਹਾਨੂੰ ਮੈਂ ਦੱਸ ਕੇ ਵੀ ਤਿੰਨ ਤਿੰਨ ਘੰਟੇ ਬਾਅਦ ਪ੍ਰਾਈਜ਼ ਲੱਗ ਗਿਆ ਇੱਕੀ ਲੱਖ ਦਾ, ਉਹ ਜੇ ਇੱਕ ਡਾਇਰੈਕਟ ਕਨੈਕਸ਼ਨ ਵਾਂਗੂ ਲਾ ਲਓ, ਉਹਨਾਂ ਨੇ ਮੈਨੂੰ ਚੈਲੰਜ ਕਰਿਆ ਪਰਮਾਤਮਾ ਨੂੰ, ਮੈਂ ਕੋਈ ਮੇਰਾ ਕੰਮ ਇਹੋ ਜਿਹਾ ਕਰਿਆ ਜਿਹੜਾ ਪਰਮਾਤਮਾ ਜੀ ਤੋਂ ਖੁਸ਼ ਹੋਇਆ ਹੈ ਨਾ, ਉਹਨਾਂ ਨੇ ਜਦੀ ਮੂੰਹ ਤੋੜ ਜਵਾਬ ਦਿੱਤਾ ਵੀ ਆਹ ਲਓ ਜੀ ਇੱਕੀ ਲੱਖ ਰੁਪਏ ਦਾ ਪ੍ਰਾਈਜ਼ ਮੇਸ ਰਾਸ਼ੀ ਦੇ ਵਿੱਚ ਪੰਡਤ ਕੋਲ ਹੀ ਲੱਗਿਆ।
ਹਾਂ ਹਾਂ
ਤੇ ਵੱਡੀ ਗੱਲ ਉਹ ਚਾਰ ਨਵੰਬਰ ਦੀ ਮੈਨੂੰ ਟਿਕਟ ਚੱਲਦੀ ਸੀ ਉਹ ਲੋਟਰੀ, ਹਾਲੇ ਤੱਕ ਉਹਦਾ ਪੰਜਾਬ ਦੇ ਵਿੱਚ ਇਨਾਮ ਨਹੀਂ ਆਇਆ ਸੀ ਨਾਨ ਗਰੰਟਡ ਹੁੰਦਾ, ਤੇ ਪੰਡਤ ਨੇ ਉਹ ਵੀ ਰਿਕਾਰਡ ਪੈਦਾ ਕਰਿਆ, ਇਨਾਮ ਗਰੰਟਡ ਕਰਤਾ, ਇੱਕੀ ਲੱਖ ਦਾ ਲੱਗਿਆ।
ਹਾਂ ਹਾਂ ਤੇ ਦੱਸੋਗੇ ਜੇ ਇਸ ਹੋਲੀ ਬੰਪਰ ਦੀ ਜਿਹੜੀ ਲੋਟਰੀ ਲੱਗਣ ਵਾਲੀ ਹੈ ਕਿੰਨੇ ਘੰਟੇ ਦੇ ਵਿੱਚ ਵਿੱਚ ਲੱਗ ਜੂਗੀ?
ਕਿੰਨੇ ਘੰਟਿਆਂ 'ਚ ਨਹੀਂ ਜੀ, ਇਹਦਾ ਜਿਹੜਾ ਡਰਾਅ ਆ ਬਾਈ ਮਾਰਚ ਦਾ, ਉਸ ਟਾਈਮ ਤੱਕ ਸਾਡੇ ਕੋਲ ਬਾਈ ਤਰੀਕ ਨੂੰ ਸੱਤ ਵਜੇ ਤੱਕ ਅਗਲਾ ਟਿਕਟ ਪਾ ਸਕਦਾ ਜੇਕਰ ਮੇਰੇ ਕੋਲ ਸਟਾਕ ਹੋਇਆ।
ਹਾਂ, ਅੱਛਾ।
ਉਸ ਤੋਂ ਪਹਿਲਾਂ ਤੁਸੀਂ ਟਿਕਟ ਪਾ ਸਕਦੇ ਹੋ, ਟਿਕਟ ਸੇਲ ਹੋ ਰਹੀ ਆ। ਤੇ ਪਰ ਮੈਂ ਇੱਥੇ ਬੇਨਤੀ ਕਰੂੰਗਾ ਕਸਟਮਰ ਨੂੰ ਵੀ ਜਿਹਨੇ ਟਿਕਟ ਪਾਉਣੀ, ਜੇਕਰ ਜੇਬ ਇਜਾਜ਼ਤ ਦਿੰਦੀ ਆ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ, ਤਾਂ ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ ਇਸ ਟਾਈਮ।
ਅੱਛਾ।
ਹੁਣ ਕਈ ਵੀਰ ਕਹਿਣਗੇ ਵੀ ਬਾਈ ਸੌ ਵਾਲੇ ਦਾ ਕੀ ਹਿਸਾਬ ਕਿਤਾਬ ਆ, ਸਾਡਾ ਬਾਈ ਸੌ ਦਾ ਵੀ ਉਹਦੇ ਨਾਲ ਰਾਸ਼ੀ ਨਾਲ ਹਿਸਾਬ ਕਿਤਾਬ ਆ।
ਹਾਂ।
ਇਹ ਦੇਖੋ, ਜਿੱਦਾਂ ਆਪਣੀ ਜਨਮ ਡੇਟ ਹੈ, ਇਹ ਟਿਕਟ ਦੀ ਵੀ ਜਨਮ ਡੇਟ ਆ।
ਅੱਛਾ।
ਇਹਦੀ ਜਨਮ ਡੇਟ ਹੈਗੀ ਬਾਈ ਮਾਰਚ, ਬਾਈ ਤਿੰਨ ਦੋ ਹਜ਼ਾਰ ਪੱਚੀ, ਠੀਕ ਹੈ।
ਅੱਛਾ।
ਤੇ ਜਿੱਦਾਂ ਤੁਹਾਡਾ ਜਨਮ ਦਾ ਟਾਈਮ ਆ, ਇਹਦਾ ਜਨਮ ਦਾ ਟਾਈਮ ਹੈਗਾ ਅੱਠ ਪੀ ਐਮ।
ਜੀ।
ਉਸ ਤੋਂ ਬਾਅਦ ਦੇ ਵਿੱਚ ਜਿੱਦਾਂ ਆਪਣਾ ਨਾਮ ਆ, ਇਹਦਾ ਨਾਮ ਹੈਗਾ ਹੋਲੀ ਬੰਪਰ, ਮਿਥੁਨ ਰਾਸ਼ੀ, ਠੀਕ ਹੈ।
ਹੂੰ।
ਇਹ ਸਾਰੇ ਸੰਕੇਤ ਉਦਾਂ ਹੀ ਬਾਈ ਸੌ ਦਾ ਕੰਮ ਆ।
ਅੱਛਾ।
ਠੀਕ ਹੈ। ਬਾਈ ਸੌ ਦੇ ਵਿੱਚ ਜਿੰਨੇ ਅਕਸਰ ਉਹਦਾ ਘਟਾਓ ਜੋੜ ਕਰਕੇ ਵੀ ਜਿਹੜੇ ਵੀਰਾਂ ਦੀ ਜੇਬ ਇਜਾਜ਼ਤ ਦਿੰਦੀ ਆ, ਉਹ ਬਾਈ ਸੌ ਵਾਲਾ ਕੰਬੋ ਪੈਕ ਪਾਓ। ਜੇਕਰ ਜੇਬ ਇਜਾਜ਼ਤ ਨਹੀਂ ਦਿੰਦੀ, ਤੁਸੀਂ ਇੱਕ ਸਿੰਗਲ ਟਿਕਟ ਵੀ ਮੇਰੇ ਕੋਲ ਪਾ ਸਕਦੇ ਹੋ।
ਅੱਛਾ।
ਪਰ ਮੈਂ ਇਹ ਕਹੂੰਗਾ ਵੀ ਘੱਟ ਤੋਂ ਘੱਟ ਦੋ ਟਿਕਟਾਂ, ਏ ਬੀ ਦਾ ਸੇਮ ਨੰਬਰ ਹੁੰਦਾ ਜੀ, ਇਹ ਇਹ ਜ਼ਰੂਰ ਪਾਉਣ, ਕਿਉਂਕਿ ਦੇਖ ਲਓ ਵੀ A ਦਾ ਵੀ ਨੰਬਰ ਉਹੀ ਆ, B ਦਾ ਵੀ ਉਹੀ ਆ। ਇਨਾਮ ਹੋਣਾ ਢਾਈ ਕਰੋੜ ਦਾ ਇੱਕ ਸੀਰੀਜ਼ ਚੋਂ, ਉਹ A ਚ ਵੀ ਆ ਸਕਦਾ, B ਚੋਂ। ਮੰਨ ਲਓ ਤੁਸੀਂ A the ticket ਲੈ ਕੇ ਮੈਡਮ B ਦੀ ਛੱਡ ਗਏ, ਕੱਲ ਨੂੰ ਤੁਹਾਡਾ ਨੰਬਰ ਆ ਗਿਆ, ਤੁਹਾਡੇ ਕੋਲ ਸੀਰੀਜ਼, ਤੁਹਾਨੂੰ ਕੁਝ ਨਹੀਂ ਮਿਲਣਾ।
ਬੀ ਚ ਵੀ ਆ ਸਕਦਾ।
ਪਰ ਮੈਂ ਬੇਨਤੀ ਕਰੂੰਗਾ ਦੋਨੇ ਟਿਕਟਾਂ ਖਰੀਦਣ ਦੀ ਕੋਸ਼ਿਸ਼ ਕਰੋ, ਪਾ ਚਾਹੇ ਇੱਕ ਲਓ, A ਤੇ B same number, ਤੁਹਾਡਾ ਨਾਮ ਕਿਤੇ ਨਹੀਂ ਜਾਊਗਾ, ਤੁਹਾਨੂੰ ਮਿਲੇਗਾ ਜੀ।
ਅੱਛਾ। ਹਾਂ, ਕਿਆ ਬਾਤ ਹੈ।
ਹਾਂਜੀ।
ਸੋ ਇਸ ਤੋਂ ਇਲਾਵਾ ਹੋਰ ਕੀ ਖਾਸ ਮੈਸੇਜ ਹੈ ਜੋ ਕਿ ਆਡੀਅੰਸ ਨੂੰ ਦੇਣਾ ਚਾਹੁੰਦੇ ਹੋ, ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਖਾਸ ਮੈਸੇਜ ਇਹੀ ਹੈ, ਇੱਕ ਮੈਡਮ ਜੀ ਸਾਡੇ ਕੋਲ ਟਿਕਟ ਚੱਲ ਰਹੀ ਹੈ ਡੀਅਰ ਕੰਪਨੀ ਨਾਗਾਲੈਂਡ ਸਟੇਟ ਦੀ।
ਅੱਛਾ।
ਬਹੁਤ ਵੱਡੀ ਸਕੀਮ ਹੈ ਇਹਦੀ, ਇੱਕ ਹਜ਼ਾਰ ਰੁਪਏ ਟਿਕਟ ਆ, ਪਰ ਇਹਦੇ ਵਿੱਚ ਬੈਨੀਫਿਟ ਇਹ ਆ ਵੀ ਸਿਰਫ ਵੀਹ ਹਜ਼ਾਰ ਬੰਦੇ ਨੂੰ ਟਿਕਟ ਮਿਲਣੀ ਹੈ।
ਅੱਛਾ, ਸਿਰਫ ਵੀਹ ਹਜ਼ਾਰ ਤੋਂ ਕਿਸੇ ਜ਼ਿਆਦਾ ਬੰਦੇ ਨੂੰ ਟਿਕਟ।
ਜਿਵੇਂ ਹੁਣ ਮੰਨ ਲਓ ਹੋਲੀ ਬੰਪਰ ਛੇ ਲੱਖ ਟਿਕਟ ਪ੍ਰਿੰਟ ਹੋਈ ਆ, ਜਿਹੜੀ ਇਹ ਟਿਕਟ ਆ ਇਹ ਵੀਹ ਹਜ਼ਾਰ ਆ, ਵੀਹ ਹਜ਼ਾਰ ਦੇ ਵਿੱਚੋਂ ਬਾਰਾਂ ਸੌ ਤਿੰਨ ਬੰਦੇ ਵਿਨਰ ਕਰ ਦੇਣੇ ਨੇ ਗਵਰਨਮੈਂਟ ਨੇ।
ਅੱਛਾ।
ਇਨਾਮ ਲੱਗਣ ਦੇ ਚਾਂਸ ਜ਼ਿਆਦਾ। ਹੁਣ ਤਾਂ ਦੇਖੋ ਸੌ ਬੰਦੇ 'ਚ ਇੱਕ ਬੰਦਾ ਲੱਭਣਾ ਆਪਾਂ ਨੇ, ਇੱਥੇ ਦਸ ਚੋਂ ਲੱਭਣਾ ਸਾਹਮਣੇ ਦਿਖ ਜਾਣਾ।
ਬਿਲਕੁਲ। ਦਸ ਚ ਇੱਕ ਲੱਭਣਾ।
ਇਹ ਟਿਕਟ ਵੀ ਜ਼ਰੂਰ ਪਾਇਓ।
ਹੂੰ।
ਤੇ ਇਸ ਤੋਂ ਇਲਾਵਾ ਇੱਕ ਮੈਡਮ ਜੀ ਪੰਦਰਾਂ ਫਰਵਰੀ ਟਿਕਟ ਜਾ ਰਹੀ ਹੈ, ਜਿਹਦੇ ਲਈ ਸਿੰਗਲ ਰਾਸ਼ੀ ਬੋਲੀ ਹੈ ਮਿਥੁਨ।
ਮਿਥੁਨ।
ਇਹਦੇ ਵਿੱਚ ਤੁਲਾ ਵੀ ਨਹੀਂ ਹੈਗੀ, ਕੱਲੀ ਮਿਥੁਨ ਢਾਈ ਕਰੋੜ, ਪੰਦਰਾਂ ਫਰਵਰੀ ਦਾ ਡਰਾਅ ਆ ਤੇ ਇਹ ਵੀ ਸੇਮ ਨੰਬਰ ਹੁੰਦੇ ਨੇ ਵੀ।
ਹੂੰ।
ਪੰਜ ਸੌ ਰੁਪਏ ਟਿਕਟ ਆ, ਢਾਈ ਕਰੋੜ ਦਾ ਪ੍ਰਾਈਜ਼ ਆ। ਪਰ ਜੇਕਰ ਸਾਡੇ ਕੋਲ ਕੰਬੋ ਪੈਕ ਪਾਉਂਦਾ ਅਗਲਾ ਬਾਈ ਸੌ ਦਾ, ਤਾਂ ਉਹਦੇ ਵਿੱਚ ਹੋਲੀ ਬੰਪਰ ਵੀ ਆਉਂਦਾ, ਇਹ ਵੀ ਆਉਂਦੀ ਆ, ਤੇ ਇੱਕ ਦੋ ਸੌ ਰੁਪਏ ਵਾਲੀ ਟਿਕਟ ਡੇਢ ਕਰੋੜ ਵਾਲੀ ਵੀ ਮਿਲਦੀ ਆ।
ਅੱਛਾ, ਜੇਕਰ ਕਿਸੇ ਨੇ ਇੱਥੇ ਆਉਣਾ ਹੋਵੇ, ਵਿਜ਼ਿਟ ਕਰਨਾ ਹੋਵੇ, ਟਿਕਟਾਂ ਖਰੀਦਣੀਆਂ ਹੋਵੇ, ਕੀ ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਦੇਖੋ ਜਿਹੜੀ ਤਾਂ ਹੈਗੀ ਸ਼ਨੀਵਾਰ, ਸ਼ਨੀਵਾਰ ਮੈਂ ਲੁਧਿਆਣੇ ਹੁੰਨਾ ਜੀ, ਲੁਧਿਆਣੇ ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ ਚਾਲੀ, ਉੱਥੇ ਆ ਕੇ ਟੋਕਨ ਲਗਵਾਓ ਜੀ, ਟੋਕਨ ਆਪਣਾ ਲੈ ਕੇ ਜਾਓ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਦੁਕਾਨ ਵਾਲੀ ਸਾਡੇ ਦੱਸ ਦੇਣਗੇ ਵਰਕਰ ਵੀ ਦੁਕਾਨ ਕਿੱਥੇ ਆ।
ਹੂੰ।
ਸਾਹਮਣੇ ਸਾਡੇ ਘੰਟਾ ਘਰ ਦੇ ਵਿੱਚ ਐਕਸਿਸ ਬੈਂਕ ਦਾ ਏਟੀਐਮ ਆ, ਉਹਦੇ ਨਾਲ ਦਾਰੂ ਦਾ ਠੇਕਾ ਹੈ, ਸਾਈਕਲ ਦੀ ਦੁਕਾਨ ਹੈ, ਗੋਪਾਲ ਪਤਾ ਨਹੀਂ ਕਿਹੜੀ ਸਵੀਟ ਸ਼ਾਪ ਆ, ਤੇ ਉਹਦੇ ਨਾਲ ਹੀ ਮਨਰਵਾ ਮਾਰਕੀਟ ਆ, ਉਹਦੇ ਵਿੱਚ ਜਾ ਕੇ ਬੇਸਮੈਂਟ ਦੇ ਵਿੱਚ ਆਪਣਾ ਆਫਿਸ ਆ, ਉੱਥੇ ਮੈਂ ਸ਼ਨੀਵਾਰ ਨੂੰ ਮਿਲਦਾ।
ਹੂੰ। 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 ਹੂੰ।
ਤੇ ਉਸ ਤੋਂ ਇਲਾਵਾ ਮੰਗਲਵਾਰ ਦਾ ਦਿਨ ਮੇਰਾ ਬਠਿੰਡੇ ਆ ਜੀ, ਬਠਿੰਡੇ ਆਪਣਾ ਹਾਜੀ ਰਤਨ ਰੋਡ, ਦੁਕਾਨ ਨੰਬਰ ਬਿਆਲੀ ਵੀਹ, ਨੇੜੇ ਯੂਨੀਅਨ ਬੈਂਕ, ਸਬਜ਼ੀ ਮੰਡੀ ਬਠਿੰਡਾ।
ਹੂੰ। ਹੂੰ।
ਇਹ ਦੋ ਦਿਨ ਤਾਂ ਹਫ਼ਤੇ ਵਿੱਚੋਂ ਆਲੇ ਦੁਆਲੇ ਸ਼ਹਿਰਾਂ ਦੇ ਹੋ ਗਏ।
ਹਾਂ।
ਬਾਕੀ ਦਿਨ ਮੈਂ ਮਿਲੂੰਗਾ ਅਮਰਗੜ੍ਹ।
ਅੱਛਾ।
ਕਈ ਵਾਰ ਪਤਾ ਕੀ ਹੁੰਦਾ, ਕਸਟਮਰ ਕਹਿੰਦਾ ਸਾਡਾ ਫੋਨ ਨਹੀਂ ਲੱਗਿਆ ਜਾਂ ਫੋਨ ਨਹੀਂ ਚੱਕਿਆ, ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਫੋਨ ਲੱਗੇ ਜਾਂ ਨਾ ਲੱਗੇ, ਜੋ ਤੁਹਾਨੂੰ ਬੋਲਦਾ ਪੰਡਤ ਤੁਹਾਨੂੰ ਦਫ਼ਤਰ ਹੀ ਮਿਲੂਗਾ।
ਹੂੰ। ਕਿਆ ਬਾਤ।
ਜਦ ਆਉਣਾ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਉਣਾ, ਕਿਉਂਕਿ ਉਹਨਾਂ
ਸਰ, ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਜਿਵੇਂ ਮੈਂ ਆਪਣੀ ਗੱਲ ਕਰਾਂ, ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕਿਹੜੇ ਜਿਹੜੀ ਟਾਈਮ ਦੇ ਵਿੱਚ ਬੋਰਨ ਹੋਈ ਹਾਂ।
ਨਹੀਂ ਨਹੀਂ ਅੱਜ ਕੱਲ੍ਹ ਜਿਹੜਾ ਜਨਮ ਡੇਟ ਆ, ਜਨਮ ਡੇਟ ਨਹੀਂ ਪਤਾ ਤਾਂ ਤੁਹਾਡੇ ਆਧਾਰ ਕਾਰਡ ਤੇ ਲਿਖੀ ਹੁੰਦੀ ਆ, ਜਾਂ ਤੁਹਾਡੇ ਜਨਮ ਸਰਟੀਫਿਕੇਟ ਤੇ ਲਿਖੀ ਹੁੰਦੀ ਆ, ਜਾਂ ਆਪਾਂ ਸਕੂਲ 'ਚ ਪੜ੍ਹਦੇ।
ਹਾਂ। ਕਈਆਂ ਕੋਲ ਤਾਂ ਉਹ ਵੀ ਨਹੀਂ ਹੁੰਦਾ।
ਕਈਆਂ ਨੂੰ ਪਰਿਵਾਰ 'ਚ ਤਾਂ ਹੋਊਗਾ ਨਾ ਕਿਸੇ ਦੇ।
ਹਾਂ।
ਹੁਣ ਜਿਵੇਂ ਮੰਨ ਲਓ ਕਈਆਂ ਦੇ ਰਾਸ਼ੀ ਵੀ ਨਹੀਂ ਹੈਗੀ, ਆਪਦੀ ਰਾਸ਼ੀ ਨੂੰ ਪਰਿਵਾਰ 'ਚ ਬੱਚੇ ਦੀ, ਮਾਂ ਭੈਣ ਦੀ ਕਿਸੇ ਦੀ ਰਾਸ਼ੀ ਹੋਊਗੀ ਨਾ, ਹੋਰ ਦੇ ਨਾਂ ਤੇ ਵੀ ਪਾ ਸਕਦਾ ਜੇਕਰ ਉਹਨਾਂ ਦਾ ਖੂਨ ਦੀ ਮੈਚਿੰਗ ਹੈ, ਬਲੱਡ ਰਿਲੇਸ਼ਨ ਆ ਤਾਂ ਪਾ।
ਹਾਂ। ਅੱਛਾ, ਕਿਸੇ ਹੋਰ ਦੀ ਡੇਟ ਆਫ ਬਰਥ ਦੇਖ ਕੇ ਕਿਸੇ ਬਲੱਡ ਡੋਨੇਸ਼ਨ।
ਤੇ ਉਹਦੇ ਲਈ ਮੈਂ ਤੁਹਾਨੂੰ ਅਕਸਰ ਦੱਸ ਦਿੰਦਾ, ਜਿਹੜਾ ਮਿਥੁਨ ਰਾਸ਼ੀ ਆ ਉਹਦੇ ਵਿੱਚ ਆਊਗਾ ਕੱਕਾ ਕੇ, ਠੀਕ ਹੈ, ਜਾਂ ਆਊਗਾ ਘੱਗਾ ਜੀ ਐਚ, ਜਾਂ ਆਊਗਾ ਫਿਰ ਛੱਸਾ ਜਲੇਬੀ ਵਾਲਾ, ਠੀਕ ਹੈ ਜੀ, ਜਾਂ ਆਊਗਾ ਹਾਹਾ, ਜਿੱਦਾਂ ਹਰਪ੍ਰੀਤ, ਹਰਮਨ, ਕੱਕੇ ਦੇ ਕਰਮਜੀਤ, ਇਹ ਮਿਥੁਨ ਰਾਸ਼ੀ ਦੇ ਵਿੱਚ ਆਉਂਦੇ ਨੇ।
ਹਾਂ। ਹਾਂ। ਕੇ। ਹਾਂ। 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 ਹਾਂ ਹਾਂ। ਹਾਂ, ਇਹਨਾਂ ਨਾਮ ਵਾਲਿਆਂ ਦੀ। ਅੱਛਾ।
ਉਸ ਤੋਂ ਬਾਅਦ ਵਿੱਚ ਜਿਹੜੀ ਮੈਂ ਗੱਲ ਕਰੀ ਸੀ ਤੁਲਾ ਰਾਸ਼ੀ ਦੀ, ਉਹਦੇ ਵਿੱਚ ਰਾਰਾ ਆਊਗਾ ਜੀ ਤੇ ਤੱਤਾ ਆਊਗਾ, ਜਿੱਦਾਂ ਰਮਨਦੀਪ, ਤਰਨਜੀਤ, ਏ ਟੀ ਐਂਡ ਆਰ, ਇਹ ਅਕਸਰ ਨੇ ਜਿਨ੍ਹਾਂ ਦੀ ਇਸ ਵਾਰ ਲਾਟਰੀ ਨਿਕਲਣ ਜਾ ਰਹੀ ਆ,
ਜੀ, ਤੁਲਾ ਰਾਸ਼ੀ ਦੇ। ਅੱਛਾ। ਇਹ ਮਤਲਬ ਕਿ ਪਹਿਲਾ ਅਕਸ਼ਰ ਹੋਊਗਾ ਜਿਨ੍ਹਾਂ ਦਾ ਨਾਮ ਜਿਹੜਾ ਏ ਆਰ ਤੋਂ ਸਟਾਰਟ ਹੋਊਗਾ ਤੇ ਉਹਨਾਂ ਨੂੰ ਜਿਹੜਾ ਬੰਪਰ ਬੰਪਰ ਲੱਗੂਗਾ।
ਤਾਂ ਉਹਨਾਂ ਦੀ ਰਾਸ਼ੀ ਇਹ ਬਣਦਾ। ਜਿਹਦਾ ਮੰਨ ਲਓ ਦੇਖੋ ਆਰ ਤੋਂ ਸ਼ੁਰੂ ਹੁੰਦਾ ਜਾਂ ਟੀ ਤੋਂ ਸ਼ੁਰੂ ਹੁੰਦਾ, ਟੀ ਤੋਂ ਨਹੀਂ ਪੰਜਾਬ, ਦੇਖੋ ਜਿਹੜੀ ਸੰਸਕ੍ਰਿਤ ਆ ਜਾਂ ਪੰਜਾਬੀ, ਉਹ ਪੰਜਾਬੀ 'ਚ ਬੋਲੀ, ਉਹ ਟੀ ਦੇ ਨਾਲ ਆਪਾਂ ਕਹਾਂਗੇ ਟੀ ਨਾਲ ਐਚ ਲਾ ਕੇ ਹੁੰਦਾ ਨਾ, ਰਾਰੇ ਨਾਲ ਸ਼ੁਰੂ ਹੋਊਗਾ, ਤੱਤੇ ਨਾਲ ਸ਼ੁਰੂ ਹੋਊਗਾ, ਉਹ ਆਉਣਗੇ ਤੁਲਾ ਰਾਸ਼ੀ ਦੇ ਵਿੱਚ, ਠੀਕ ਹੈ, ਉਹਨਾਂ ਦੇ ਵੀ ਚਾਂਸਸ ਨੇ।
ਹਾਂ। ਹਾਂ। ਹੂੰ। ਹਾਂ। ਅੱਛਾ।
ਤੇ ਉਸ ਤੋਂ ਬਾਅਦ ਮਿਥੁਨ ਰਾਸ਼ੀ ਦੇ ਵਿੱਚ ਕੱਕਾ, ਸੱਸਾ ਤੇ ਹਾਹਾ, ਜ਼ਿਆਦਾ ਨਾਮ ਇਹ ਹੁੰਦੇ ਨੇ, ਵੈਸੇ ਘੱਗਾ ਵੀ ਹੁੰਦਾ, ਘੱਗੇ ਦੇ ਹੁਣ ਜਿਵੇਂ ਆਪਾਂ ਮੰਨ ਲਓ ਨਾਮ ਘੱਟ ਹੁੰਦੇ ਨੇ, ਘੂਲਾ ਸਿੰਘ ਜਾਂ ਪੰਜਾਬੀ ਜਿਵੇਂ ਪਿੰਡਾਂ ਦੇ ਨਾਮ ਹੁੰਦੇ ਨੇ, ਉਹ ਰਾਸ਼ੀ ਵਾਲਾ ਦਾ ਮਿਸ ਹੀ ਨਾ ਕਰੋ ਇਸ ਵਾਰ, ਪੰਡਤ ਨੂੰ ਮਿਲ ਲਓ ਜੇਕਰ ਕਰੋੜਪਤੀ ਬਣਨਾ।
ਹੂੰ। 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 ਹਾਂ। ਅੱਛਾ।
ਤੇ ਇੱਕ ਗੱਲ ਵੱਡੀ ਹੋਰ ਕਰ ਰਹੇ ਹਾਂ ਜੀ, ਇੱਕ ਅਸੀਂ ਲੱਕੀ ਕਸਟਮਰ ਚੁਣ ਰਹੇ ਹਾਂ।
ਠੀਕ ਹੈ। ਹੂੰ।
ਲੱਕੀ ਕਸਟਮਰ ਦੇ ਵਿੱਚ ਇਹ ਹੈ ਵੀ ਜਿਹੜੇ ਬੰਦੇ ਸਾਡੇ ਕੋਲ ਟਿਕਟਾਂ ਲੈਂਦੇ ਨੇ ਸਾਡੇ ਰਜਿਸਟਰ ਤੋਂ, ਉਹਨਾਂ ਦੇ ਸੀਰੀਅਲ ਨੰਬਰ ਲੱਗਦੇ ਨੇ, ਉਹ ਰੱਖੜੀ ਬੰਪਰ ਤੱਕ ਚੱਲਣੇ ਨੇ, ਤੇ ਰੱਖੜੀ ਬੰਪਰ ਤੱਕ ਚੱਲਣੇ ਨੇ।
ਅੱਛਾ। ਅੱਛਾ।
ਰੱਖੜੀ ਬੰਪਰ ਤੋਂ ਲੈ ਕੇ ਜਿਸ ਦਿਨ ਉਹਦਾ ਡਰਾਅ ਹੋਊਗਾ ਦੂਏ ਦਿਨ ਆਪਣੇ ਬੁਲਟ ਮੋਟਰਸਾਈਕਲ ਨਾਲ ਸਨਮਾਨ ਕਰਨਾ ਇੱਕ ਕਸਟਮਰ ਨੂੰ।
ਕਿਆ ਬਾਤ ਹੈ।
ਉਹ ਦੇਖੋ, ਉਹ ਕੋਈ ਟਿਕਟ ਦੇ ਐਕਸਟਰਾ ਪੈਸਾ ਤਾਂ ਲੈਣਾ ਨਹੀਂ, ਸਿਰਫ ਉਹਨਾਂ ਨੇ ਟਿਕਟ ਲੈਣੀ ਸਾਡੇ ਕੋਲ, ਸਾਡਾ ਕਸਟਮਰ ਸਾਡੇ ਕੋਲ ਉਹਦੇ ਰਜਿਸਟਰ ਤੇ ਸੀਰੀਅਲ ਨੰਬਰ ਲੱਗ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਰੱਖੜੀ ਤੋਂ ਦੂਜੇ ਦਿਨ ਕਿਸੇ ਨੂੰ ਕਾਲ ਹੀ ਜਾਣੀ ਆ ਸਾਡੀ, ਅਸੀਂ ਨੰਬਰ ਕੱਢ ਲੈਣਾ ਪਰਚੀ ਪਾ ਕੇ ਆਪਦਾ, ਕਿਸੇ ਨੂੰ ਨਹੀਂ ਆ ਵੀ ਫਲਾਣੇ ਭਾਈ ਤੈਨੂੰ ਬੁਲਟ ਮੋਟਰਸਾਈਕਲ ਪੰਡ ਲਾਟਰੀ ਵੱਲੋਂ ਲੱਕੀ ਕਸਟਮਰ ਤੇ ਮਿਲਦਾ, ਠੀਕ ਹੈ।
ਠੀਕ ਹੈ। ਹੂੰ। ਹੂੰ। ਅੱਛਾ।
ਦੂਜਾ ਨੰਬਰ, ਅਸੀਂ ਅੱਗੇ ਵੀਡੀਓ ਸ਼ੇਅਰ ਕਰਨ ਵਾਸਤੇ ਰੱਖੀ ਸੀ ਸੋਨੇ ਦੀ ਚੈਨ, ਅਸੀਂ ਹੁਸ਼ਿਆਰਪੁਰ ਦੇ ਇਹ ਵਿੱਚ ਪਿੰਡ ਆ, ਤੇ ਰੱਬ ਤੁਹਾਡਾ ਭਲਾ ਕਰੇ, ਮੇਰੇ ਪੇਜ ਤੇ ਪੰਡਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ ਦੀ ਵੀਡੀਓ ਪਈ ਆ, ਤੇ ਉਹਨੂੰ ਸੋਨੇ ਦੀ ਚੈਨ ਨਾਲ ਸਨਮਾਨ ਕੀਤਾ।
ਅੱਛਾ। ਹੂੰ।
ਤੇ ਹੁਣ ਜੇਕਰ ਗੱਲ ਕਰਾਂ, ਅਸੀਂ ਪੰਜ ਕਸਟਮਰ ਚਾਹੁੰਦੇ ਆ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਨਗੇ, ਕਮੈਂਟ ਕਰਨਗੇ, ਉਹਨਾਂ ਲਈ ਫਸਟ ਸੋਨੇ ਦੀ ਅੰਗੂਠੀ ਹੈ ਜੀ, ਸੈਕੰਡ ਮੋਬਾਈਲ ਐਂਡਰਾਇਡ।
ਕਿਆ ਬਾਤ ਹੈ। ਦੋਗੇ ਕਿ ਸਿਰਫ ਬੋਲ ਹੀ ਰਹੇ ਹੋ?
ਮੈਡਮ ਤੁਹਾਡੇ ਕੋਲ ਚੈਨਲ ਹੈ, ਪੱਤਰਕਾਰੋਂ ਕਹਿ ਰਿਹਾ, ਤੁਹਾਡੇ ਕੋਲ ਸਬੂਤ ਆ ਤੇ ਤੁਸੀਂ ਕਹੋ ਮੋਬਾਈਲ ਐਂਡਰਾਇਡ, ਆਈਫੋਨ ਨਹੀਂ ਜੀ, ਕੋਈ ਵੀ ਹੋ ਸਕਦਾ ਐਂਡਰਾਇਡ ਮੋਬਾਈਲ ਹੋਊਗਾ।
ਹਾਂ, ਕਿਹੜਾ ਮੋਬਾਈਲ ਦੋਗੇ? ਆਈਫੋਨ ਦੋਗੇ? ਅੱਛਾ, ਐਂਡਰੋਇਡ, ਠੀਕ ਹੈ। ਹੂੰ।
ਤੇ ਤੀਜਾ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ।
ਕਿਆ ਬਾਤ ਹੈ।
ਪੰਜ ਬੰਦੇ ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਇਕੱਲਾ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਕਰ ਸਕਦੇ ਨੇ, ਹੋਰ ਨਹੀਂ ਕੋਈ ਕਰ ਸਕਦਾ, ਨਾ ਕਰੇ।
ਹਾਂ
ਜੋ ਕਹਿਣੇ ਆ ਕਰਕੇ ਦਿਖਾਉਣੇ ਆ, ਦੁਨੀਆ ਤੋਂ ਅਲੱਗਾ ਕੰਮ ਕਰਦੇ ਆ।
ਹਾਂ ਹਾਂ।
ਪੰਜ ਸੌ ਬੰਦੇ ਦੀ ਲਾਈਨ ਲੱਗਦੀ ਆ, ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਤੇ ਲੱਗਦੀ ਆ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰਦੇ ਆ। ਡੇਢ ਭਨੋਟ ਇੰਟਰਪ੍ਰਾਈਜ਼ ਦਾ ਡੀਲਰ ਆ ਜੀ ਮੈਂ, ਆਲ ਇੰਡੀਆ ਨੰਬਰ ਇੱਕ ਸਟਾਕਿਸਟ ਨੇ।
ਅੱਛਾ। ਹੂੰ
ਡੇਢ ਸੌ ਤੋਂ ਪਲੱਸ ਕਰੋੜਪਤੀ ਬਣਾ ਚੁੱਕੇ ਆ ਜੀ, ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਔਨ ਰਿਕਾਰਡ ਹੈ, ਵਿਦ ਪ੍ਰੂਫ ਨੇ, ਕੋਈ ਸਾਡੇ ਨਾਲ ਚੈਲੰਜ ਨਹੀਂ ਕਰ ਸਕਦਾ।
ਹੂੰ ਠੀਕ।
ਠੀਕ ਹੈ ਜੀ। ਤੇ ਜਾਂਦਾ ਜਾਂਦਾ ਮੈਂ ਇੱਕ ਗੱਲ ਹੋਰ ਕਹੂੰਗਾ ਵੀ ਕਸਟਮਰ ਨੂੰ ਬੇਨਤੀ ਕਰਦਾ ਵੀ WhatsApp ਤੋਂ ਗੁਰੇਜ਼ ਕਰੋ, ਨਾ ਟਿਕਟ ਪਾਓ, WhatsApp ਤੇ ਫਰਾਡ ਹੁੰਦਾ।
ਹੂੰ ਹੂੰ
ਤੇ ਦੂਜਾ ਨੰਬਰ, ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ।
ਠੀਕ ਹੈ।
ਜੇਕਰ ਕੋਈ ਕਿਸੇ ਵੀਰ ਨੂੰ ਕਾਲ ਆਉਂਦੀ ਹੈ ਵੀ ਮੈਂ ਪੰਡਤ ਬੋਲ ਰਿਹਾ, ਤੁਹਾਡੀ ਲਾਟਰੀ ਲੱਗਣੀ ਆ, ਤੁਹਾਡੇ ਫੋਨ ਨੰਬਰ ਆ, ਤੁਸੀਂ ਪੈਸੇ ਪਾਓ, ਤਾਂ ਕਿਸੇ ਨੂੰ ਨਾ ਪਾਓ, ਉਹਨਾਂ ਦਾ ਫਰਾਡ ਹੋਊਗਾ।
ਹੂੰ ਠੀਕ ਹੈ।
ਇਸ ਕਰਕੇ ਇਸ ਕਰਕੇ ਵੀ ਕਿਸੇ ਨੂੰ ਪੈਸਾ ਨਾ ਪਾਓ, ਮਿਲੋ ਆ ਕੇ, ਕਰੋੜਾਂ ਦਾ ਮਸਲਾ, ਪੰਡਿਤ ਨੂੰ ਮਿਲ ਕੇ ਟਿਕਟ ਪਾਓ, ਚਾਹ ਪਾਣੀ ਪੀ ਕੇ ਜਾਓ।
ਟਾਈਮਿੰਗ? ਹਾਂ ਹਾਂ।
ਹੋਰ ਦੱਸੋ ਜੀ ਕੀ ਮਸਲਾ?
ਚਾਹ ਪਾਣੀ ਪੀ ਕੇ। ਤੇ ਟਾਈਮਿੰਗ ਦੱਸੋ ਕਿ ਟਾਈਮਿੰਗ ਜਿਹੜੀ ਹੈ ਕੀ ਹੋਣ ਵਾਲੀ ਹੈ?
ਟਾਈਮਿੰਗ ਜੀ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ।
ਹਾਂ।
ਠੀਕ ਹੈ, ਮੈਂ ਮਿਲੂੰਗਾ, ਚਾਹੇ ਮੈਂ ਬਿਮਾਰ ਹਾਂ ਤਾਂ ਵੀ ਮੰਜੇ ਡਾ ਕੇ ਪੈ ਜਾਊਂਗਾ, ਪਰ ਇਹ ਨਹੀਂ ਹੈਗਾ ਲੋਕਾਂ ਵਾਂਗੂ ਵੀਡੀਓ ਦੇ ਵਿੱਚ ਕਰਾਂਗੇ ਵੱਡੇ ਵੱਡੇ ਵਾਅਦੇ ਤੇ ਦੁਕਾਨ ਤੇ ਨਹੀਂ ਮਿਲਾਂਗੇ।
ਬਸ ਠੀਕ ਹੈ। ਹਾਂ, ਵੱਡੇ ਨੇਤਾ ਵਾਂਗੂ ਤਾਂ ਨਹੀਂ ਹੈਗੇ, ਵੱਡੇ ਵੱਡੇ ਵਾਅਦਾ ਕਰਕੇ ਮੁੜ ਕੇ ਮੁੱਕਰ ਜੋ, ਨਹੀਂ ਜੀ ਮੈਂ ਤਾਂ ਕਿਹਾ ਹੀ ਨਹੀਂ ਇਹ ਗੱਲ।
ਨਹੀਂ ਨਹੀਂ ਮੈਡਮ ਜੀ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਆਫ ਕੈਮਰਾ ਵੀ ਲੋਕਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ 'ਚ ਜਿਹੜੀ ਇਮੇਜ ਬਣਾਈ ਆ, ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲ ਨੇ ਸਿੱਧੂ ਮੂਸੇਵਾਲੇ ਦੇ ਫੈਨ ਆ, ਡੇਢ ਸਾਲ 'ਚ ਦੁਨੀਆ ਕਮਾ ਕੇ ਰੱਖ।
ਹਾਂ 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 ਹਾਂ। ਕਿਆ ਬਾਤ ਹੈ।
ਠੀਕ ਹੈ ਜੀ, ਹੋਰ ਦੱਸੋ।
ਸਰ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ? ਕਿਉਂਕਿ ਮੈਨੂੰ ਲੱਗਦਾ ਜਿਹੜੇ ਬੰਦੇ ਵੀਡੀਓ ਸ਼ੇਅਰ ਕਰ ਰਹੇ ਕਿਤੇ ਉਹੀ ਨਾ ਆ ਜਾਣ, ਕਿਉਂਕਿ ਤੁਸੀਂ ਇੰਨੇ ਵੱਡੇ ਵੱਡੇ ਜਿਹੜੇ ਗਿਫਟ ਅਨਾਉਂਸ ਕਰਤੇ ਆ।
ਮੈਡਮ ਜੀ, ਗਿਫਟ ਲਾਂਚ ਨਹੀਂ ਕਰੇ, ਗਿਫਟ ਦਿੰਨੇ ਆ।
ਹਾਂ
ਠੀਕ ਹੈ, ਤਾਂ ਹੀ ਦੁਨੀਆ 'ਚ ਨਾਂ ਕਮਾਇਆ। ਹਰ ਇੱਕ ਏਜੰਸੀ ਦੇ ਵਿੱਚ ਲਾਟਰੀ ਦੁਨੀਆ ਦੇ ਵਿੱਚ ਇੱਕ ਅੱਜ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਦਾ ਨਾਮ ਆ ਰਿਹਾ।
ਜੀ।
ਠੀਕ ਹੈ, ਤੇ ਇਸ ਵਾਰ ਮੈਂ ਬੇਨਤੀ ਕਰੂੰਗਾ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਪਿੱਛੇ ਨਾ ਰਹਿ ਜਿਓ, ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ, ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ ਤੇ ਉਹਦੇ ਅਕੋਰਡਿੰਗ ਤੁਹਾਨੂੰ ਲੱਕੀ ਨੰਬਰ ਮਿਲੇਗਾ।
ਹੂੰ
ਤੇ ਲੋਕਾਂ ਦੀਆਂ ਗੱਲਾਂ ਚ ਨਾ ਆਓ, ਲੋਕ ਅਫਵਾਹ ਫੈਲਾ ਰਹੇ ਨੇ ਪੰਡਤ ਦਾ ਐਕਸਟਰਾ ਪੈਸੇ ਲੈਂਦਾ, ਆਹ ਲੈਂਦਾ।
ਹੂੰ ਠੀਕ ਹੈ।
ਕੋਈ ਐਕਸਟਰਾ ਫੀਸ ਨਹੀਂ ਹੈਗੀ ਪੰਡਤ ਦੀ, ਸਿਰਫ ਟਿਕਟ ਦੇ ਪੈਸੇ ਦਿੱਤੇ ਜਾਣਗੇ। ਤੇ ਪ੍ਰਮਾਤਮਾ ਸੁੱਖ ਰੱਖੇ, ਇਹ ਢਾਈ ਕਰੋੜ ਪੰਜਾਹ ਲੱਖ, ਡੇਢ ਕਰੋੜ, ਢਾਈ ਕਰੋੜ ਇਹ ਪੰਡਤ ਕੋਲ ਹੀ ਆਊਗਾ। ਸੋਚ ਵੱਡੀ ਲੈ ਕੇ ਚੱਲਦੇ ਆ। ਠੀਕ ਹੈ ਜੀ। ਤੇ ਬਾਕੀ ਇੱਕ ਗੱਲ ਹੋਰ ਕਹਿੰਦਾ, ਫਾਲੋਅਰ ਤੁਹਾਡੇ 'ਚ ਹੀ ਹੋਊਗਾ ਇੱਕ ਵਿਨਰ। ਹਾਂਜੀ, ਜਿਹੜਾ ਮੈਡਮ ਨਾ ਆਪਣਾ ਐਡਰੈਸ ਆ ਉਹ ਮੈਂ ਕਸਟਮਰ ਨੂੰ ਕਹਿਣਾ, ਕਿਉਂਕਿ ਅਮਰਗੜ੍ਹ ਆ, ਕਈ ਬੰਦੇ ਨਵੇਂ ਸ਼ਹਿਰ ਕੰਨੀ ਵਗ ਜਾਂਦੇ ਨੇ, ਕਈ ਬਠਿੰਡੇ ਕੰਨੀ ਵਗ ਜਾਂਦੇ ਨੇ।
ਜੀ ਜੀ। ਹੂੰ
ਤੇ ਜਿਹੜਾ ਆਪਣਾ ਐਡਰੈਸ ਆ ਵੀ ਪੰਜ, ਦੇਖੋ ਸ਼ਨੀਵਾਰ ਤਾਂ ਮੈਂ ਲੁਧਿਆਣੇ ਹੋ ਗਿਆ, ਮੰਗਲਵਾਰ ਬਠਿੰਡੇ ਹੋ ਗਿਆ, ਬਾਕੀ ਦਿਨ ਮੈਂ ਅਮਰਗੜ੍ਹ ਮਿਲੂੰਗਾ।
ਜੀ।
ਉਹ ਅਮਰਗੜ੍ਹ ਆਉਣਾ ਮਲੇਰਕੋਟਲੇ ਜ਼ਿਲ੍ਹੇ 'ਚ ਹੈ ਜੀ।
ਅੱਛਾ।
ਮਲੇਰਕੋਟਲੇ ਤੋਂ ਜਦ ਆਪਾਂ ਨਾਭੇ ਨੂੰ ਜਾਂਦੇ ਹਾਂ, ਸੈਂਟਰ ਦੇ ਵਿੱਚ ਆ ਅਮਰਗੜ੍ਹ, ਤੇ ਸੈਂਟਰ ਦੇ ਵਿੱਚ ਹੀ ਅਮਰਗੜ੍ਹ ਪੰਡਤ ਲਾਟਰੀ ਏਜੰਸੀ ਆ। ਇੱਕ ਚੀਜ਼ ਦਾ ਧਿਆਨ ਰੱਖਿਓ, ਜਿੱਥੇ ਮੈਂ ਬੈਠਾ ਉਹ ਪੰਡਤ ਲਾਟਰੀ ਏਜੰਸੀ ਆ। ਕਈ ਲੋਕ ਤੁਹਾਨੂੰ ਅਮਰਗੜ੍ਹ ਦੇ ਵਿੱਚ ਕਹਿਣੇ ਪੰਡਤ ਦੀ ਟਿਕਟ ਆ ਜੀ, ਪੰਡਤ ਦਾ ਕਾਊਂਟਰ ਆ, ਉਹ ਤੋਂ ਬਚ ਕੇ ਚੱਲਣਾ। ਮੈਂ ਖੁਦ ਟਿਕਟਾਂ ਦਊਂਗਾ ਤੁਹਾਨੂੰ। ਤੇ ਦੂਜਾ ਨੰਬਰ, ਜੇਕਰ ਪੰਡਤ ਕੋਲ ਆਏ ਹੋ ਤਾਂ ਪੰਡਤ ਤੇ ਵਿਸ਼ਵਾਸ ਰੱਖ ਕੇ ਪੰਡਤ ਜੋਗੀ ਰਹੋ, ਹੋਰ ਨਾ ਕਿਸੇ ਕੋਲ ਟਿਕਟ ਪਾਈ। ਜੇ ਹੋਰ ਕੋਲ ਪਾਉਣੀ, ਮੈਂ ਨਹੀਂ ਕਹਿੰਦਾ ਪਾਓ, ਪਰ ਉਹਨਾਂ ਕੋਲ ਪਾ ਲਓ ਜਾਂ ਪੰਡਤ ਕੋਲ ਪਾ ਲਓ। ਪੰਜਾਬੀ 'ਚ ਕਹਿੰਦੇ ਨਹੀਂ ਹੁੰਦੇ ਇੱਕ ਗੱਲ ਵੀ ਇੱਕ ਖਸਮ ਕਰੋ, ਦੋ ਬੇੜੀਆਂ 'ਚ ਨਾ ਪੈਰ ਧਰੋ।
ਹਾਂ।
ਜੇ ਪੰਡਤ ਨਾਲ ਜੁੜਨਾ ਤਾਂ ਪੰਡਤ ਕੋਲ ਹੀ ਆਓ, ਅਮਰਗੜ੍ਹ ਆਓ ਤੇ ਕਰੋੜਪਤੀ ਬਣ ਕੇ।